Punjab files T V ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਲੈ ਕੇ ਆਏ ਹਾਂ ਉਹ ਖਬਰ ਜਿਹਦਾ ਸੰਬੰਧ ਹੈਗਾ ਕਿਸਾਨਾਂ ਦੇ ਨਾਲ। punjab police ਨੇ ਕੱਲ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਤੋਂ ਲੇਟ ਈਵਨਿੰਗ ਸਾਰੇ ਕਿਸਾਨਾਂ ਨੂੰ ਉੱਥੋਂ ਹਟਾ ਦਿੱਤਾ। ਭਾਵੇਂ ਕਿ ਚੰਡੀਗੜ੍ਹ ਦੇ ਵਿੱਚ ਕੇਂਦਰੀ ਸਰਕਾਰ ਦੇ ਨੁਮਾਇੰਦਿਆਂ ਨਾਲ ਕਿਸਾਨਾਂ ਦੀ ਗੱਲਬਾਤ ਚੱਲ ਰਹੀ ਸੀ, ਚਾਰ ਘੰਟੇ ਦੀ ਗੱਲਬਾਤ ਚੱਲਦੀ ਰਹੀ। ਸ਼ਾਮ ਨੂੰ ਜਦੋਂ ਉਹ ਪਰਤਣ ਲੱਗੇ ਬਾਰਡਰਾਂ ਤੇ ਤੇ ਰਸਤੇ 'ਚ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਮੁੱਖ ਤੌਰ ਤੇ ਡੱਲੇਵਾਲ ਸਾਹਿਬ ਅਤੇ ਪੰਧੇਰ ਸਾਹਿਬ ਨਾਲ ਜਿਹੜੇ ਉਹਨਾਂ ਦੇ ਹੋਰ ਸਹਿਯੋਗੀ ਸੀ, ਸਭ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਰੋਕ ਲਿਆ ਗਿਆ। ਤੇ ਕੱਲ ਦੇਰ ਸ਼ਾਮੀ ਵੱਖ-ਵੱਖ ਸੈਟੇਲਾਈਟ channels ਤੋਂ ਇਹ ਜਾਣਕਾਰੀ ਮਿਲੀ ਕਿ police ਨੇ ਕਾਰਵਾਈ ਕਰ ਦਿੱਤੀ ਹੈ। ਕਿਹਾ ਇਹ ਗਿਆ ਕਿ ਕੁਝ ਸਨਅਤਕਾਰਾਂ ਨੇ ਲੁਧਿਆਣੇ ਦੇ ਵਿੱਚ ਮੁੱਖ ਮੰਤਰੀ ਨਾਲ ਮੀਟਿੰਗ ਕਰਦੇ ਹੋਏ ਇਹ ਖਦਸ਼ਾ ਜਤਾਇਆ ਸੀ ਕਿ punjab ਦੀ ਆਰਥਿਕਤਾ ਖਰਾਬ ਹੋ ਰਹੀ ਹੈ ਕਿਉਂਕਿ ਇਹ ਸੜਕਾਂ ਬੰਦ ਨੇ ਅਤੇ ਸਾਡੀ ਜਿਹੜਾ ਰਾਅ ਮਟੀਰੀਅਲ ਹੈ ਉਹ punjab 'ਚ ਪਹੁੰਚਣ 'ਚ ਦਿੱਕਤ ਆ ਰਹੀ ਹੈ ਜਾਂ ਮਹਿੰਗੇ ਰਾਹ ਪਹੁੰਚਦਾ। ਕੀ ਇਹ ਸਰਕਾਰ ਦਾ ਫੈਸਲਾ ਸਹੀ ਹੈ? ਕੀ ਇਹ ਲੋਕਤੰਤਰ ਦੇ ਹੱਕ ਵਿੱਚ ਹੈ ਜਾਂ ਕੀ ਇਹ ਲੋਕ ਵਿਰੋਧੀ ਫੈਸਲਾ ਭਗਵੰਤ ਮਾਨ ਸਰਕਾਰ ਦਾ ਹੈ? ਤੇ ਕੀ ਇਸ ਫੈਸਲੇ ਦੇ ਪਿੱਛੇ ਕੇਂਦਰ ਸਰਕਾਰ ਦਾ ਕੋਈ ਹੱਥ ਹੈ, ਕਿਉਂਕਿ ਕੇਂਦਰ ਦੇ ਨੁਮਾਇੰਦੇ ਚੰਡੀਗੜ੍ਹ ਪਹੁੰਚੇ ਹੋਏ ਸੀ? ਇਹ ਸਾਰੀਆਂ ਗੱਲਾਂ ਬਾਤਾਂ ਤੇ ਆਪਾਂ ਗੱਲਬਾਤ ਕਰਾਂਗੇ, ਯਾਨੀ ਕਿ ਇਹਨਾਂ ਸਾਰੀ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਪ੍ਰੋਫੈਸਰ ਜਗਰੂਪ ਸਿੰਘ ਸੇਖੋਂ, ਜਿਹੜੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਪੋਲੀਟੀਕਲ ਸਾਇੰਸ ਡਿਪਾਰਟਮੈਂਟ ਦੇ ਸਾਬਕਾ ਹੈੱਡ ਰਹਿ ਚੁੱਕੇ ਹੈ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਪ੍ਰੋਫੈਸਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪ੍ਰੋਫੈਸਰ ਸਾਹਿਬ, ਕੀ ਤੁਹਾਡਾ ਫਸਟ ਕਮੈਂਟ, ਫਸਟ ਰਿਐਕਸ਼ਨ ਕਿ ਇਹ ਜੋ ਕੀਤਾ punjab police ਨੇ ਦੋਹਾਂ ਬਾਰਡਰਾਂ ਤੇ, ਇਹ ਕੀ ਵਾਜਬ ਸੀ? ਕੀ ਇਹ ਲੋਕਤੰਤਰਿਕ ਢੰਗ ਨਾਲ ਕੀਤਾ ਗਿਆ?
ਮੈਨੂੰ ਲੱਗਦਾ ਕਿ ਪਹਿਲੀ ਗੱਲ ਤਾਂ ਲੋਕਤੰਤਰ ਨੂੰ ਦੇਖਿਆ ਜਾਵੇ ਵੀ ਲੋਕਤੰਤਰ ਕਿੰਨਾ ਕੁ ਹੈਗਾ ਵਾ ਇਸ ਸਿਸਟਮ ਦੇ ਵਿੱਚ, ਨਿਜ਼ਾਮ ਦੇ ਵਿੱਚ, ਸਰਕਾਰਾਂ ਦੇ ਵਿੱਚ ਜਾਂ ਸਾਡਾ ਆਪਣੇ ਆਪ ਦੇ ਵਿੱਚ ਹੀ। ਪਰ ਇਹ ਇਸ ਕਰਕੇ ਬੜੀ ਹੈਰਾਨੀ ਵਾਲੀ ਗੱਲ ਆ ਕਿ ਇਸ ਸਰਕਾਰ ਦੀ ਜਿਹੜੀ ਰੀੜ੍ਹ ਦੀ ਹੱਡੀ ਸੀਗੀ ਜਾਂ ਇਸ ਸਰਕਾਰ ਨੂੰ ਜਿਹੜੀ ਹੈਗੀ ਹੈ ਤੇ ਪਾਰਟੀ ਨੂੰ ਤਾਕਤ ਦੇ ਵਿੱਚ ਲਿਆਉਣ ਦੇ ਵਿੱਚ ਕਿਸਾਨਾਂ ਦਾ ਦੋ ਹਜ਼ਾਰ ਚੌਦਾਂ ਤੋਂ ਹੀ ਇਸ ਪਾਰਟੀ ਪ੍ਰਤੀ ਬਹੁਤ ਸੌਫਟ ਕਾਰਨਰ ਸੀਗਾ, ਔਰ ਖਾਸ ਕਰਕੇ ਵੀਹ ਸੌ ਬਾਈ ਦੀਆਂ ਚੋਣਾਂ ਦੇ ਵਿੱਚ ਛੋਟੇ ਕਿਸਾਨ ਜਿਹੜੇ ਜਿਹੜੇ ਕੱਲ੍ਹ ਖਾਸ ਕਰਕੇ ਜਿਹੜੇ ਇਹਨਾਂ ਦੇ ਵਿਕਟਮ ਬਣੇ ਆ ਜਾਂ ਜਿਨ੍ਹਾਂ ਨੂੰ ਉੱਥੋਂ ਉਠਾਉਣਾ ਪਿਆ, ਉਹ ਕੋਈ ਜਿਹੜਾ ਫੋਰ ਫਿਫਥ ਅੱਸੀ ਪਚਾਸੀ ਪਰਸੈਂਟ ਜਿਹੜੇ ਉਹ ਛੋਟੇ ਕਿਸਾਨ ਸੀ, ਇਹ ਆਮ ਆਦਮੀ ਪਾਰਟੀ ਉਹਨਾਂ ਦੀ ਪਸੰਦ ਸੀਗੀ। ਉਹਨਾਂ ਨੂੰ ਲੱਗਦਾ ਸੀਗਾ ਕਿ ਜੇ ਆਮ ਆਦਮੀ ਪਾਰਟੀ ਆਊਗੀ ਤੇ ਫਿਰ ਜਿਹੜੇ ਸਾਡੇ ਮਸਲੇ ਹੈਗੇ ਆ, ਜਿਨ੍ਹਾਂ ਮਸਲਿਆਂ ਨੂੰ ਲੈ ਕੇ ਉਹ ਪਿਛਲੇ ਲੰਮੇ ਸਮੇਂ ਤੋਂ ਉੱਥੇ ਸਟਰਗਲ ਕਰ ਰਹੇ ਆ, ਪਹਿਲੀਆਂ ਸਰਕਾਰਾਂ ਨੇ ਵੀ ਕਰ ਰਹੇ ਸੀਗੇ, ਦਿੱਲੀ ਦਰਬਾਰ ਨਾਲ ਵੀ ਕੀਤਾ ਸੀਗਾ, ਤੇ ਫਿਰ ਇਹਨਾਂ ਅੱਗੇ ਵੀ ਉਹ ਆਪਣੀਆਂ ਮੰਗਾਂ ਰੱਖ ਰਹੇ ਸੀਗੇ ਕਿ ਸਾਨੂੰ ਇਹਦਾ ਕੋਈ ਨਾ ਕੋਈ ਹੱਲ ਦੱਸਣਗੇ, ਕੋਈ ਨਾ ਕੋਈ ਰਾਹ ਦੱਸਣਗੇ। ਪਰ ਇਹ ਕੱਲ੍ਹ ਹੋਇਆ ਜਿਹੜਾ ਸਰਕਾਰ ਦਾ ਰਿਐਕਸ਼ਨ ਆ, ਇਹ ਇਹ ਮੈਨੂੰ ਲੱਗਦਾ ਵੀ ਰਿਐਕਸ਼ਨ ਬਿਨਾਂ ਕਿਸੇ ਜਿਹੜਾ ਕਿਸਾਨਾਂ ਦੇ ਐਕਸ਼ਨ ਤੋਂ, ਇਹ ਆਪਣੇ ਆਪ ਵਨ ਸਾਈਡਡ ਜਿਹੜਾ ਰਿਐਕਸ਼ਨ ਸੀਗਾ ਔਰ ਇੰਨਾ ਸਟਰੋਂਗ ਰਿਐਕਸ਼ਨ ਸੀਗਾ। ਇੱਕ ਪਾਸੇ ਤੁਸੀਂ ਉਹਨਾਂ ਨੂੰ ਗੱਲਬਾਤ ਲਈ ਬੁਲਾਇਆ ਹੈ, ਦੂਸਰੇ ਪਾਸੇ ਉਹਨਾਂ ਨੇ ਤਰੀਕ ਵੀ ਲੈ ਲਈ, ਔਰ ਖਾਸ ਕਰਕੇ ਇਹ ਦੋ ਜਥੇਬੰਦੀਆਂ ਤਾਂ ਸਰਕਾਰ ਪ੍ਰਤੀ ਇੰਨੀਆਂ ਪੋਲਾਈਟ ਸੀਗੀਆਂ ਕਿ ਸਰਕਾਰ ਵੀ ਪਿਛਲੇ ਸਾਲ ਤੋਂ ਜ਼ਿਆਦਾ ਇਹਨਾਂ ਦੇ ਨਾਲ ਗੱਲਬਾਤ ਦੇ ਵਿੱਚ ਹਿੱਸੇਦਾਰ ਸੀਗੀ। ਸੱਤਵੀਂ ਮੀਟਿੰਗ ਹੋਈ, ਸ਼ਾਇਦ ਅੱਠਵੀਂ ਮੀਟਿੰਗ ਹੋਈ ਆ, ਤੇ punjab ਸਰਕਾਰ ਦੇ ਨੁਮਾਇੰਦੇ ਕੇਂਦਰ ਸਰਕਾਰ ਦੇ ਵਿੱਚ ਇੱਕ ਕਿਸਮ ਦਾ ਇਹ ਸਾਲਸ ਦਾ ਕੰਮ ਕਰਦੇ ਸੀਗੇ। ਤਾਂ ਕੱਲ੍ਹ ਇੱਕਦਮ ਕੀ ਗੱਲ ਹੋਈ ਕਿ ਇਹਨਾਂ ਨੂੰ ਇੱਦਾਂ ਰਿਐਕਟ ਕਰਨਾ ਪਿਆ? ਅਸਲ ਦੇ ਵਿੱਚ ਇਹਦੀ ਕਹਾਣੀ ਹੋਰ ਆ, ਇਹ ਸਿਰਫ ਇੱਕ ਲੁਧਿਆਣੇ ਵਾਲੀ ਫੇਰੀ ਹੋ ਸਕਦੀ, ਉਹ ਇਲੈਕਸ਼ਨ ਨਹੀਂ ਹੈਗੀ। ਮੈਨੂੰ ਜਾਪਦਾ ਕਿ ਜਿਹੜਾ ਕਾਰਪੋਰੇਟ ਮਾਡਲ ਦੇ ਵਿੱਚ ਜਿਸ ਕਿਸਮ ਦਾ ਨੈਰੇਟਿਵ ਐਂਟੀ ਕਿਸਾਨਾਂ ਦੇ ਵਿੱਚ ਬਿਲਡ ਹੋ ਰਿਹਾ ਹੈ ਜਾਂ ਬਿਲਡ ਕੀਤਾ ਜਾ ਰਿਹਾ ਹੈ, ਜਾਂ ਉਸ ਸਾਰੇ ਪ੍ਰੋਸੈਸ ਦੇ ਵਿੱਚ ਕਿਸਾਨਾਂ ਨੂੰ ਇਹ ਸਾਰੇ ਕੰਮ ਲਈ ਵਿਲੀਅਨ ਜਿਹੜਾ ਹੈਗਾ ਵਾ ਬਣਾਉਣ ਵਾਸਤੇ ਕਿ ਇਹਨਾਂ ਦੀ ਵਜ੍ਹਾ ਕਰਕੇ ਤਰੱਕੀ ਰੁਕੀ ਆ। ਜਦੋਂ ਕਿਸਾਨ ਸੜਕਾਂ ਤੇ ਨਹੀਂ ਸੀਗੇ, ਜਦੋਂ ਉਹ ਰਾਹ, ਪਹਿਲੀ ਗੱਲ ਤਾਂ ਜਿਹੜਾ ਟੈਕਨੀਕਲੀ ਦੇਖਿਆ ਜਾਵੇ, ਰਾਹ ਰੋਕਿਆ ਕਿਹਨੇ ਆ?
ਜੀ ਜੀ ਉਹ ਤਾਂ ਹਰਿਆਣੇ ਨੇ ਕੰਧ ਬਣਾਈ ਆ।
ਰਾਹ ਹਰਿਆਣੇ ਨੇ, ਹਰਿਆਣੇ 'ਚ ਰੋਕਿਆ। ਦੂਸਰੀ ਪਾਸੇ ਜਿਹੜਾ ਤੁਸੀਂ ਲੋਕਤੰਤਰ ਦੀ ਗੱਲ ਕੀਤੀ, ਲੋਕਤੰਤਰ ਹੀ ਬੜਾ ਵਧੀਆ ਹੈਗਾ ਕਿ ਤੁਹਾਡਾ ਉੱਥੇ ਜਿਹੜਾ ਖਾਸ ਕਰਕੇ ਦਿੱਲੀ ਦੇ ਵਿੱਚ ਬਣਿਆ ਮੈਦਾਨ, ਜੰਤਰ ਮੰਤਰ ਬਣਿਆ, ਹੋਰ ਬਹੁਤ ਸਾਰੀਆਂ ਜਗ੍ਹਾ ਹੈਗੀਆਂ, ਤੁਸੀਂ ਜਾਓ ਉੱਥੇ, ਜਾਣ ਕਿਉਂ ਨਹੀਂ ਦਿੰਦੇ? ਥੋੜੇ ਲੋਕਾਂ ਨੂੰ ਜਾਣ ਦਿਓ, ਉਹਨਾਂ ਦੀ ਗੱਲ ਤਾਂ ਸੁਣੋ, ਤੁਸੀਂ ਕੋਈ ਆਰਗਿਊ ਤਾਂ ਕਰੋ। ਤੁਸੀਂ ਕਿਸ ਕਿਸਮ ਦਾ ਡਾਇਲੋਗ ਕਰ ਰਹੇ ਜੋ ਔਰ ਕਿਸ ਕਿਸਮ ਦਾ ਭਾਰੀ ਭਰਕਮ ਜਿਹੜਾ ਹੈਗਾ ਉੱਥੇ ਵਾਤਾਵਰਨ ਤਿਆਰ ਕਰਦੇ ਕਰ ਰਹੇ ਜੋ ਉਹਦੇ ਵਿੱਚੋਂ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਸਰਕਾਰ ਨੇ ਇਹ ਕਰ ਤਾਂ ਲਿਆ, ਜਾਂ ਇਸ ਇਸ ਮੌਜੂਦਾ ਸਰਕਾਰ ਨੇ, ਇਹਦੇ ਕਨਸੀਕੁਐਂਸਸ ਇਸੇ ਸਰਕਾਰ ਲਈ ਬਹੁਤ ਚੈਲੰਜਿੰਗ ਹੋਣਗੇ ਸ਼ਾਰਟ ਟਰਮ।
ਡਾਕਟਰ ਸਾਹਿਬ, ਇੱਕ ਚੀਜ਼ ਹੋਰ ਆਉਂਦੀ ਹੈ ਮੇਰੇ ਦਿਮਾਗ 'ਚ, ਕਿਉਂਕਿ ਤੇਰਾਂ ਚੌਦਾਂ ਮਾਰਚ ਦੀ ਰਾਤ ਨੂੰ ਜਦੋਂ ਪੁਸ਼ਪਿੰਦਰ ਸਿੰਘ ਬਾਠ ਕਰਨਲ ਸਾਹਿਬ ਤੇ ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਹੈ ਚਾਰ ਇੰਸਪੈਕਟਰਾਂ ਨੇ, ਉਹਦੇ 'ਚ ਹੈਗਾ ਰੌਣੀ ਸਿੰਘ ਤੇ ਆਪਣਾ ਬੋਪਾ ਰਾਏ ਤੇ ਇੱਕ ਹੋਰ ਹਰ ਹਰਜਿੰਦਰ ਸਿੰਘ ਐਂਡ ਸ਼ਮਿੰਦਰ ਸਿੰਘ, ਇਹ ਸਾਰਿਆਂ ਨੇ ਬਾਕੀ ਨੌ ਗਨਮੈਨ, ਜਿਹੜਾ ਇਹ ਵਕੂਆ ਹੋਇਆ ਜਾਂ ਇਹ ਇਨਸੀਡੈਂਟ ਹੋਇਆ, ਇਹਦੇ ਨਾਲ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਸਰਕਾਰ ਦੇ ਵਿਰੁੱਧ ਇੱਕ ਕੈਂਪੇਨ ਸ਼ੁਰੂ ਹੋ ਗਿਆ। ਇੱਕ ਇਹੋ ਜਿਹਾ ਨੈਰੇਟਿਵ ਹੋ ਗਿਆ ਕਿ ਫੌਜੀਆਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਤੇ ਉਹ ਤਿੰਨ ਚਾਰ ਦਿਨ ਇੰਟਰਨੈਟ ਤੇ ਸੋਸ਼ਲ ਮੀਡੀਆ ਤੇ ਕਰਨਲ ਸਾਹਿਬ ਦੀ ਖਬਰ ਤੋਂ ਇਲਾਵਾ ਕੋਈ ਖਬਰ ਨਜ਼ਰ ਨਹੀਂ ਸੀ ਆ ਰਹੀ।
ਕੀ ਇਹ ਇਸ ਕਰਕੇ ਤਾਂ ਨਹੀਂ ਕੀਤਾ ਗਿਆ ਐਜ਼ ਏ ਡਾਇਵਰਸ਼ਨਰੀ ਟੈਕਟਿਕ ਕਿ ਜਿਹੜਾ ਮੀਡੀਆ ਦਾ ਪ੍ਰਚਾਰ ਹੋ ਰਿਹਾ ਕਰਨਲ ਦੇ ਮੁੱਦੇ ਤੇ, ਉਹਦਾ ਰੁਖ ਬਦਲਤਾ ਜਾਏ ਇੱਕ ਵੱਡੀ ਕਾਰਵਾਈ ਕਰਕੇ?
ਨਹੀਂ, ਉਹ ਹੋ ਸਕਦਾ, ਵੇਖੋ ਸਰਕਾਰਾਂ, ਪਰ ਮੈਨੂੰ ਲੱਗਦਾ ਕਿ ਉਹ ਆਪਣੇ ਥਾਂ ਤੇ ਬਹੁਤ ਵੱਡਾ ਸੀਰੀਅਸ ਇਸ਼ੂ ਆ। ਉਹਨੂੰ ਆਰਮੀ ਵੀ ਦੇਖ ਰਹੀ ਆ, ਉਹਨੂੰ ਲਾਅ ਜਿਹੜਾ ਹੈਗਾ ਐਨਫੋਰਸਿੰਗ ਏਜੰਸੀ ਦੇਖ ਰਹੀ ਆ, ਉਹਨੂੰ ਇੱਕ ਬਹੁਤ ਵੱਡੀ ਧਿਰ, ਖਾਸ ਕਰਕੇ ਜਿਹੜੇ ਉਹ ਜਿਹੜੇ ਸਰਵਿੰਗ ਕਰਨਲ ਹੈਗਾ ਵਾ, ਉਹਨਾਂ ਦੀ ਵਾਈਫ ਹੈਗੀ ਆ, ਐਕਸ ਜਿਹੜੇ ਤੁਹਾਡੇ ਫੌਜੀ ਹੈਗੇ ਉਹ ਉੱਥੇ ਬੈਠੇ ਆ, ਸਾਰਾ ਕੁਝ ਹੈਗਾ।
ਜੀ,
ਇਹ ਪਹਿਲੋਂ ਘੇਰੇ ਦੇ ਵਿੱਚ ਮੇਰੇ ਖਿਆਲ ਇਹ ਲਾਰਜਰ ਡਿਜ਼ਾਈਨ ਦਾ ਹਿੱਸਾ ਜਿਹੜਾ ਬਾਅਦ ਵਾਲਾ ਕੀਤਾ ਵਾ, ਪਰ ਹੋਇਆ ਕਿ ਦੋਵਾਂ ਦੇ ਨਾਲ ਹੀ ਸਰਕਾਰ ਦੇ ਉੱਤੇ ਕੁਐਸਚਨ ਹੋ ਰਹੇ ਆ। ਉਹ ਤਾਂ ਚਲੋ ਤਿੰਨ ਚਾਰ ਪੰਜ ਦਿਨ ਵਿੱਚ ਇੱਕ ਲੀਗਲ ਬਣ ਗਿਆ, ਐਫ ਆਈ ਆਰ ਵੀ ਹੋ ਗਈ, ਉਹਨੂੰ ਪ੍ਰੈਸ਼ਰਾਈਜ਼ ਵੀ ਕਰਨਗੇ, ਉਹਨੂੰ ਪਰਸਿਊ ਵੀ ਕਰਨਗੇ, ਕਿਉਂਕਿ ਧਿਰ ਤਕੜੀ ਆ। ਇੱਕ ਪਾਸੇ ਆਰਮੀ ਆ ਗਈ, ਉਹ ਖੁਦ ਧਿਰ ਤਕੜੀ ਹੈਗੀ ਆ, ਸਰਵਿੰਗ ਹੈਗੇ ਆ, ਐਕਸ ਆਰਮੀ ਮੈਨ ਹੈਗੇ ਆ।
ਜੀ
ਈਵਨ ਮੈਨੂੰ ਇਹ ਵੀ ਪਤਾ ਲੱਗਾ ਵੀ ਕੁਝ punjab police ਦੇ ਰਿਟਾਇਰਡ ਜਿਹੜੇ ਆਫੀਸਰ ਹੈਗੇ ਆ, ਉਹਨਾਂ ਨੇ ਵੀ ਖਾਸ ਕਰਕੇ ਜਿਹੜੀ ਉਹ ਜੋ ਉਹਨਾਂ ਨੇ ਕੀਤਾ ਵਾ, ਉਹ ਉਹਨੂੰ ਜਿਹੜਾ ਉਹਨੂੰ ਡਿਸਪਰੂਵ ਕੀਤਾ ਉਸ ਪਾਸੇ ਨੂੰ। ਉਹ ਪਾਸਾ ਤਾਂ ਹੋਊਗਾ ਹੋਊਗਾ, ਇਹ ਪਾਸਾ ਜ਼ਿਆਦਾ ਵੱਡਾ ਹੈ। ਇਹ ਪਾਸਾ ਇਸ ਕਰਕੇ ਜ਼ਿਆਦਾ ਵੱਡਾ ਹੈਗਾ ਕਿ ਇਹਦੇ ਵਿੱਚ ਕਿਸਾਨ ਹੈ, ਕਿਸਾਨ ਸਾਰੇ punjab ਦੇ ਕਿਸਾਨ। ਇਹ ਠੀਕ ਹੈ ਦੋ ਜਥੇਬੰਦੀਆਂ ਸੀ, ਪਰ ਜਿਹੜਾ ਹੁਣ ਤੁਸੀਂ ਦੇਖੋ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਸੀ, ਜਿੰਨੀਆਂ ਵੀ ਹੋਰ ਇਕੱਤੀ ਬੱਤੀ ਤੇਤੀ ਜਿੰਨੀਆਂ ਵੀ ਹੋਣਗੀਆਂ, ਉਹ ਸਾਰੀਆਂ ਦੀ ਬੈਕ ਤੇ ਆ ਗਈਆਂ। ਉਹਨਾਂ ਨੇ ਇਮੀਡੀਏਟਲੀ ਜਿਹੜਾ ਹੈਗਾ ਸੀ, ਭਾਵੇਂ ਸ਼ਾਰਟ ਟਰਮ ਲਈ ਉਹਨਾਂ ਨੇ ਟੋਕਨ ਵਾਸਤੇ ਕਹਿ ਲਓ, ਕਿਉਂਕਿ ਇੱਕਦਮ ਸਾਰਾ ਕੁਝ ਹੋਇਆ, ਉਹਨਾਂ ਨੇ ਪ੍ਰੋਟੈਸਟ ਦੀ ਗੱਲ ਕੀਤੀ ਆ, ਉਹ ਭਾਵੇਂ ਥੋੜੇ ਸਮੇਂ ਲਈ ਰਸਤਾ ਰੋਕਣਗੇ, ਉਹਦੇ ਨਾਲ ਅਨਸਰਟਨਟੀ ਹੋਰ ਕ੍ਰੀਏਟ ਹੋਊਗੀ। ਇਹ ਸਾਰਾ ਕੁਝ ਅਲਟੀਮੇਟਲੀ ਇਹ ਸਰਕਾਰ ਲਈ ਇੱਕ ਬਹੁਤ ਵੱਡਾ ਚੈਲੰਜ ਪੈਦਾ ਕਰ ਰਹੀ ਆ। ਹੋ ਸਕਦਾ ਉਹਨਾਂ ਨੇ ਸੋਚਿਆ ਹੋਊਗਾ ਕਿ ਇਸ ਤਰੀਕੇ ਦੇ ਨਾਲ ਜਿਹੜੀ ਸਾਡੇ ਖਿਲਾਫ ਐਂਟੀ ਇਨਕੰਬੈਂਸੀ ਆ, ਜਾਂ ਸਾਡੇ ਖਿਲਾਫ ਜਿਹੜਾ ਪਟਿਆਲੇ ਵਾਲਾ ਇਸ਼ੂ ਹੈਗਾ, ਜਾਂ ਹੋਰ ਲੋਕੀ ਸਵਾਲ ਕਰਦੇ ਆ, ਉਹਦੇ ਤੋਂ ਧਿਆਨ ਹਟਾ ਕੇ ਅਸੀਂ ਹੋਰ ਲੋਕਾਂ ਨੂੰ ਆਪਣੇ ਵਾਲੇ ਪਾਸੇ ਲੈ ਕੇ ਜਾਵਾਂਗੇ, ਜਿੱਦਾਂ ਉਹ ਕਰਦੇ ਆ ਕਿ ਲੁਧਿਆਣੇ ਦੀ ਇਲੈਕਸ਼ਨ ਹੈਗੀ ਆ ਜਾਂ ਜਿਹੜਾ ਸਾਰਾ। ਮੈਂ ਤਾਂ ਬਹੁਤ ਇੰਟਰਸਟਿੰਗ ਗੱਲ ਆ ਕਿ ਇਹਨਾਂ ਦੇ ਮੰਤਰੀ ਸਾਹਿਬ ਜਿਹੜੀਆਂ ਉਹ ਸਟੇਟਮੈਂਟਾਂ ਦੇ ਰਹੇ ਸੀਗੇ, punjab ਨੂੰ ਰੁਜ਼ਗਾਰ ਨਹੀਂ ਮਿਲ ਰਿਹਾ ਇਹਨਾਂ ਕਰਕੇ, punjab 'ਚ ਜਿਹੜਾ ਹੈਗਾ ਵਾ ਤੁਹਾਡਾ ਉਦਯੋਗ ਨਹੀਂ ਵਧ ਰਿਹਾ ਇਹਨਾਂ ਕਰਕੇ, punjab ਤਰੱਕੀ ਨਹੀਂ ਕਰ ਰਿਹਾ ਇਹਨਾਂ ਕਰਕੇ। ਕਿੰਨੇ ਹਾਸੋਹੀਣੇ ਔਰ ਬਚਕਾਨਾ ਜਵਾਬ ਆ। ਮੈਂ ਮੰਨਦਾ ਕਿ ਜਿਹੜੇ ਖਾਸ ਕਰਕੇ ਰਸਤੇ ਰੁਕੇ ਸੀਗੇ, ਪਬਲਿਕ ਨੂੰ ਤਕਲੀਫ ਹੁੰਦੀ ਸੀਗੀ। ਮੈਂ ਮੰਨਦਾ ਕਿ ਇਹ ਦੋ ਜਥੇਬੰਦੀਆਂ ਦਾ ਆਪਣੇ ਤੌਰ ਤੇ ਇਹ ਦੂਸਰਿਆਂ ਨੂੰ ਪਿੱਛੇ ਛੱਡ ਕੇ ਆਪ ਅੱਗੇ ਜਾਣਾ, ਹੋ ਸਕਦਾ ਇਹ ਵੀ ਉਹ ਕਿਸੇ ਹਿੱਸ ਡਿਜ਼ਾਈਨ ਦਾ ਹਿੱਸਾ ਬਣ ਗਏ ਹੋਣ, ਕਿਉਂਕਿ ਆਪਾਂ ਸਭ ਨੂੰ ਪਤਾ ਹੈ ਇੱਕ ਬਹੁਤ ਤਾਕਤਵਰ, ਇੱਕ ਬਹੁਤ ਕੋਅਰਸਿਵ ਜਿਹੜੀ ਹੈਗੀ ਪਾਵਰਫੁਲ ਸਟੇਟ ਦੇ ਨਾਲ ਅਸੀਂ ਉਹ ਮੰਗਾਂ ਦੇ ਪ੍ਰਤੀ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਜਿਹੜੀ ਉਹ ਕਦੀ ਵੀ ਮੰਗਣ ਨੂੰ ਤਿਆਰ ਨਹੀਂ ਗੇ, ਜਿਹਦੀ ਵਜ੍ਹਾ ਕਰਕੇ ਇੰਨਾ ਲੰਮਾ ਉੱਥੇ ਸੰਘਰਸ਼ ਚੱਲਿਆ ਔਰ ਇਹਦੇ ਸੱਤ ਸੌ ਸਾਢੇ ਸੱਤ ਸੌ ਕਿਸਾਨ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ। ਕਿੰਨੀ ਦੁਸ਼ਵਾਰੀ ਹੋਈ, ਕਿੰਨੀ ਜਲਾਲਤ ਹੋਈ, ਕਿਹੜੇ ਕਿਹੜੇ ਉਹਨਾਂ ਦੇ ਉੱਤੇ ਜਿਹੜੇ ਸ਼ਬਦ ਨਹੀਂ ਯੂਜ਼ ਕੀਤੇ ਗਏ। ਜਦੋਂ ਆਰਗੇਨਾਈਜ਼ ਕਲੈਕਟਿਵ ਪ੍ਰੈਸ਼ਰ ਪਿਆ, ਉਹਨਾਂ ਨੇ ਬੈਕ ਟਰੈਕ ਕੀਤਾ, ਬੈਕ ਟਰੈਕ ਤੇ ਕਰ ਲਿਆ, ਪਰ ਨਾਲ ਹੀ ਦੂਸਰੀ ਉਹਨੇ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦੂਸਰੇ ਪਾਸੇ ਲੈ ਆਏ।
ਜੀ
ਇਹਦੇ ਨਾਲ ਹੀ ਉਹਨਾਂ ਨੇ ਹਰਿਆਣੇ ਦੀ ਇਲੈਕਸ਼ਨ ਜਿੱਤੀ ਆ, ਇਸੇ ਚੱਕਰ ਦੇ ਵਿੱਚ ਉਹਨਾਂ ਨੇ ਦਿੱਲੀ ਦੀ ਇਲੈਕਸ਼ਨ ਜਿੱਤੀ ਆ।
ਤੋ ਇਸ ਕਰਕੇ ਜਿਹੜਾ ਉਹ ਉਹ ਥੋੜਾ ਬਣਦਾ ਸੀਗਾ, ਉਹ ਇੱਕ ਲੌਜਿਕ ਬਣਦਾ ਸੀਗਾ। ਪਰ ਇਹ ਸਰਕਾਰ ਸੱਤਾਂ ਮੰਗਾਂ ਦੇ ਵਿੱਚ ਉਹਨਾਂ ਨੂੰ ਸਮਝਾ ਕਿਉਂ ਨਹੀਂ ਸਕੀ ਕਿਸਾਨਾਂ ਨੂੰ ਵੀ ਭਾਈ ਏਦਾਂ ਕਰੋ, punjab ਦੇ ਹਾਲਾਤ ਖਰਾਬ ਹੋ ਰਹੇ ਆ, punjab ਦਾ ਵਪਾਰ ਜਿਹੜਾ ਉਹ ਘਟ ਰਿਹਾ ਵਾ। ਸਵਾ ਸਾਲ ਤੋਂ ਕੀ ਕਰ ਰਹੇ ਸੀ ਉਦੋਂ? ਇਹਨਾਂ ਸੋਚਿਆ ਵੀ ਚੱਲ ਇਹਨਾਂ ਨੂੰ ਅਸੀਂ ਦਿੱਲੀ ਵਾਲੇ ਦੇ ਪਾਸੇ ਲਾ ਦਿੰਨੇ ਆ, ਤੇ ਕਿਸਾਨਾਂ ਦੇ ਵਿੱਚ ਡਿਵੀਜ਼ਨ ਲੱਗਦਾ ਵੀ ਡਿਵੀਜ਼ਨ ਹੋ ਗਏ। ਜਦੋਂ ਸਰ ਗੈਰ ਸਰ ਆਪਣੇ ਰਾਜਨੀਤਿਕ ਤੇ ਰਾਜਨੀਤਿਕ ਆ ਗਏ, ਅੱਧਿਆਂ ਨੂੰ ਜਿਹੜਾ ਹੈਗਾ ਦਿੱਲੀ ਦਰਬਾਰ ਜਿਹੜੀ ਉਹ ਸੰਭਾਲ ਲੂਗੀ, ਅੱਧੇ punjab ਸਰਕਾਰ ਸੰਭਾਲ ਲੂਗੀ। ਤੇ ਕਿਸਾਨਾਂ ਦਾ ਜਿਹੜਾ ਮੋਮੈਂਟਮ ਸੀਗਾ, ਜਿਹੜਾ ਪ੍ਰੈਸ਼ਰ ਬਣਿਆ ਸੀਗਾ ਜਾਂ ਜਿਸ ਕਿਸਮ ਦੀ ਉਹਨਾਂ ਗੁੱਡਵਿਲ ਕ੍ਰੀਏਟ ਕੀਤੀ ਸੀ, ਅਲਟੀਮੇਟਲੀ ਆਬਜੈਕਟ ਇਸ ਸਰਕਾਰ ਦਾ ਤੇ ਦਿੱਲੀ ਸਰਕਾਰ ਦਾ ਇਹੀ ਹੈਗਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਜਿਹੜਾ ਇਮੇਜ ਸੀਗਾ ਉਹਨੂੰ ਜਾਂ ਤਾਂ ਡਿਮੋਲਿਸ਼ ਕੀਤਾ ਜਾਵੇ, ਜਾਂ ਇਹਨਾਂ ਦਾ ਇੱਕ ਇਹਨੂੰ ਡਾਇਲਿਊਟ ਕੀਤਾ ਜਾਵੇ, ਜਾਂ ਇਹਨਾਂ ਦਾ ਜਿਹੜਾ ਪ੍ਰੈਸ਼ਰ ਘਟਾਇਆ ਜਾਵੇ।
ਸੋ ਇਹ 'ਚ ਇਹ ਗੱਲ ਵੀ ਆਪਾਂ ਇਨਫਰ ਕਰ ਸਕਦੇ ਹਾਂ, ਕਿਉਂਕਿ ਲੁਧਿਆਣੇ 'ਚ ਫਿਰ ਹੁਣ ਬਾਈ ਇਲੈਕਸ਼ਨ ਹੈ ਤੇ ਉੱਥੇ ਫਿਰ ਇੰਡਸਟਰੀਅਲਿਸਟਾਂ ਦਾ ਜਿਹੜਾ ਹੈਗਾ ਬੋਲਬਾਲਾ ਜ਼ਿਆਦਾ ਹੈ, ਉਹਨਾਂ ਦੀ ਲੇਬਰ ਹੈ, ਉਹਨਾਂ ਦੀਆਂ ਵੋਟਾਂ ਨੇ, ਤੇ ਫਿਰ ਉਹਨਾਂ ਨੂੰ ਖੁਸ਼ ਕਰਨ ਵਾਸਤੇ, ਮਤਲਬ ਇੱਕ ਸੀਟ ਜਿੱਤਣ ਵਾਸਤੇ ਇਹਨੇ ਸਾਰਾ ਕੁਝ ਕੀਤਾ। ਤੇ ਫਿਰ ਉਸ ਤੋਂ ਬਾਅਦ ਜੋ ਗੱਲਾਂ ਚੱਲ ਰਹੀਆਂ ਚਰਚਾ 'ਚ, ਸਮਾਜ 'ਚ ਤੇ ਪੋਲੀਟੀਕਲ ਸਰਕਲਸ 'ਚ ਕਿ ਅਰਵਿੰਦ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ, ਜਿਹੜੇ ਉਹ ਭਾਈ ਸਾਹਿਬ ਨੇ ਅਸਤੀਫਾ ਦਿੱਤਾ, ਤੇ ਇਹ ਸਾਰਾ ਕੁਝ ਵੇਖ ਕੇ ਨਹੀਂ ਲੱਗਦਾ ਵੀ ਸ਼ਾਇਦ ਇਹ ਸਾਰਾ ਕੁਝ ਕੇਜਰੀਵਾਲ ਨੂੰ ਰਾਜ ਸਭਾ 'ਚ ਪਹੁੰਚਾਉਣ ਲਈ ਕੀਤਾ ਗਿਆ?
ਨਹੀਂ, ਜ਼ਰੂਰੀ ਥੋੜਾ ਲੋਕੀ ਉਹ ਜਿੱਤ ਉੱਥੇ ਜਿੱਤ ਜਾਣਗੇ। ਜ਼ਰੂਰੀ ਥੋੜਾ ਕਿ ਜਿਹੜਾ ਉਹਨਾਂ ਦਾ ਵਿਅਕਤੀ ਹੈਗਾ, VOTING ਸਿਰਫ ਇਸ ਕਰਕੇ ਨਹੀਂ ਹੁੰਦੀ ਕਿ ਉਸ ਏਰੀਏ ਦੇ ਵਿੱਚ ਜਿਹੜੇ ਹੈਗੇ ਬਿਜ਼ਨਸ ਲੋਕ ਰਹਿੰਦੇ ਆ। ਸਾਡੇ ਸਾਰੇ ਏਰੀਏ ਇਸ ਕਿਸਮ ਦੇ ਵੱਖਰੇ ਵੱਖਰੇ ਕਿਸਮ ਦੇ ਲੋਕ ਰਹਿੰਦੇ ਆ। ਦੂਸਰੀ ਗੱਲ ਹੈਗੀ ਆ ਕਿ ਕੀ ਉਹ ਜੇ ਬਿਜ਼ਨਸਮੈਨ ਜਿਹੜੇ ਹੈਗੇ ਆ ਇਹਨਾਂ ਨਾਲ ਅਲਾਈਨ ਕਿਉਂ ਕਰਨਗੇ, ਉਹ ਕਿਉਂ ਬੀਜੇਪੀ ਨਾਲ ਕਿਉਂ ਨਹੀਂ ਕਰਨਗੇ ਸਿੱਧੇ ਤੌਰ ਦੇ ਉੱਤੇ, ਜਿਹੜੀ ਸੈਂਟਰ ਦੇ ਵਿੱਚ ਪਾਵਰਫੁਲ ਹੈਗੀ ਆ? ਕਿਉਂ ਇਹਨਾਂ ਨੂੰ ਹੀ ਹੋਰ ਡੀਮੋਰਲਾਈਜ਼ ਕਰਨ ਵਾਸਤੇ ਉਹ ਬੀਜੇਪੀ ਦੇ ਕੈਂਡੀਡੇਟ ਨੂੰ ਕਿਉਂ ਨਹੀਂ ਜਿਤਾਉਣਗੇ? ਉਹ ਕਾਂਗਰਸ ਨੂੰ ਵੋਟਾਂ ਕਿਉਂ ਨਹੀਂ ਪਾਉਣਗੇ ਜੇ ਕੱਲ੍ਹ ਨੂੰ ਉਹਦੇ ਵਿੱਚ ਆਉਣਾ ਵਾ? ਆਰਗੂਮੈਂਟ ਬਣਦਾ ਵਾ। ਜੇ ਇਹਨਾਂ ਦੀ ਇਹ ਸਮਝ ਦਾ ਹਿੱਸਾ ਤੇ ਫਿਰ ਸਾਨੂੰ ਇਹਨਾਂ ਇਸ ਪਾਰਟੀ ਤੋਂ, ਤੇਰੀ ਵਿਚਾਰਧਾਰਾ ਤੋਂ ਸਾਨੂੰ ਰੱਬ ਬਚਾਵੇ ਕਿ ਇੰਨੇ ਸ਼ਾਰਟ ਟਰਮ ਗੇਨ ਵਾਸਤੇ, ਇੱਕ ਇੰਡੀਵਿਜੂਅਲਿਸਟ ਗੇਨ ਵਾਸਤੇ ਤੁਸੀਂ ਸਰਕਾਰ ਦੇ ਇਮੇਜ ਨੂੰ ਦਾਅ ਤੇ ਲਾ ਦਿੰਦੇ, ਤੇ ਇਹ ਕੋਈ ਪੋਲੀਟੀਕਲ ਸਿਆਣਪ ਨਹੀਂ ਹੈਗੀ। ਔਰ ਇਸ ਤਰੀਕੇ ਨਾਲ ਤੁਸੀਂ ਦੇਖਿਆ ਕਿ ਜਿਹੜੇ ਉਹ ਉੱਥੋਂ ਦੇ ਦੋ ਐਮਐਲਏ ਸਾਹਿਬ, ਜਿਨ੍ਹਾਂ ਦੀ ਇੱਕ ਡੈਥ ਵੀ ਹੋ ਗਈ ਅਨਫੋਰਚੂਨੇਟ, ਉਹਨਾਂ ਦੀ ਸ਼ਾਇਦ ਧਰਮ ਪਤਨੀਆਂ ਨੇ ਉੱਥੋਂ ਦੀ ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ ਸੀਗੀ ਔਰ ਮਿਊਨਿਸਪਲ ਕਾਰਪੋਰੇਸ਼ਨ ਇਲੈਕਸ਼ਨ ਸ਼ਾਇਦ ਉਹ ਹਾਰ ਗਈਆਂ ਸੀਗੀਆਂ। ਤੁਸੀਂ ਦੇਖੋ, punjab ਦੇ ਦੋ ਵੱਡੇ ਕਾਂਗਰਸ ਦੇ ਲੀਡਰ ਜਿਹੜੇ ਐਮਪੀ ਬਣੇ ਆ, ਉਹਨਾਂ ਦੀਆਂ ਧਰਮ ਪਤਨੀਆਂ ਨੇ ਬਾਈ ਇਲੈਕਸ਼ਨ ਲੜੀ ਸੀਗੀ, ਦੋਵੇਂ ਬਾਈ ਇਲੈਕਸ਼ਨ ਉਹ ਹਾਰ ਗਏ ਉਹਦੇ ਵਿੱਚੋਂ।
ਹਾਰ ਗਏ, ਹਾਂ,
ਬਰਨਾਲੇ ਦੇ ਵਿੱਚੋਂ ਇੱਕ ਜਿਹੜਾ ਐਮਪੀ ਬਣਿਆ ਸੀ, ਜਿਹੜਾ ਉਹ ਉਹਦੇ ਥਾਂ ਦੇ ਵਿਅਕਤੀ ਲੜਿਆ ਸੀ, ਉਹ ਇਲੈਕਸ਼ਨ ਹਾਰ ਗਿਆ ਸੀਗਾ। ਸੰਗਰੂਰ ਦੇ ਵਿੱਚ ਬਾਨਵੇਂ ਤੋਂ ਮਿੱਧੀ ਤਿੰਨ ਚਾਰ ਮਹੀਨਿਆਂ ਬਾਅਦ, ਜਿੱਥੋਂ ਭਗਵੰਤ ਸਿੰਘ ਮਾਨ ਦੋ ਵਾਰੀ ਚੌਦਾਂ ਦੇ ਵਿੱਚ ਬਹੁਤ ਵੱਡੇ ਮਾਰਜਨ ਦੇ ਉੱਤੇ ਦੋ ਲੱਖ ਚੌਦਾਂ ਹਜ਼ਾਰ ਦੇ ਉੱਤੇ, ਉੱਨੀ ਦੇ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਦੇ ਮਾਰਜਨ ਦੇ ਉੱਤੇ ਜਿੱਤੇ ਸੀ, ਉਹ ਉੱਥੋਂ ਅਗਲਾ ਜਿਹੜਾ ਇਹਨਾਂ ਦਾ ਕੈਂਡੀਡੇਟ ਸੀ ਉਹ ਇਲੈਕਸ਼ਨ ਹਾਰ ਗਿਆ ਸੀਗਾ।
ਹਾਰ ਗਿਆ ਸੀ, ਹਾਰ ਗਿਆ।
ਜੇ ਤਾਂ ਇਹਨਾਂ ਦੀ ਕੈਲਕੂਲੇਸ਼ਨ ਹੈਗੀ ਆ ਤੇ ਇਹ ਤੋਂ ਬਾਅਦ ਪੋਲੀਟੀਕਲ ਇਮੈਚੁਰਿਟੀ ਜਾਂ ਇਹ ਤੋਂ ਬਾਅਦ ਜਿਹੜੀ ਨੇਵਨੈਸ ਜਿਹੜੀ ਆ ਉਹ ਨਹੀਂ ਹੋ ਸਕਦੀ। ਮੇਰਾ ਪੁਆਇੰਟ ਇਹ ਹੈਗਾ ਕਿ ਇਹ ਦੂਸਰਾ ਪਾਸਾ ਦੇਖੋ ਕਿ ਕੇਜਰੀਵਾਲ ਸਾਹਿਬ ਆਉਂਦੇ, ਉੱਥੇ ਡੀਸੀ ਟ੍ਰਾਂਸਫਰ ਹੋ ਜਾਂਦਾ।
ਇਹ ਕਿਸ ਕਿਸਮ ਦਾ ਨਿਜ਼ਾਮ ਹੈ, ਕਿਸ ਕਿਸਮ ਦੀ ਡੀ ਫੈਕਟੋ ਜਿਹੜੀ ਹੈਗੀ ਆ ਪਾਵਰ ਹੈ, ਡੀ ਜਿਓਰ ਪਾਵਰ ਕਿੱਥੇ ਗਈ ਹੈ, ਗਵਰਨੈਂਸ ਵਾਲਾ ਐਲੀਮੈਂਟ ਕਿੱਥੇ ਹੈ? ਜਿਹੜੇ ਮੁੱਦਿਆਂ ਨੂੰ ਸਾਹਮਣੇ ਰੱਖ ਕੇ ਲੋਕਾਂ ਨੇ ਇਹਨਾਂ ਨੂੰ ਤਾਕਤ ਦਿੱਤੀ ਸੀਗੀ ਵੀ ਭਾਈ ਸਾਨੂੰ ਗਵਰਨੈਂਸ ਚਾਹੀਦੀ ਆ, ਸਾਨੂੰ ਡਿਵੈਲਪਮੈਂਟ ਚਾਹੀਦੀ ਆ, ਸਾਨੂੰ ਕਰਪਸ਼ਨ ਫ੍ਰੀ ਨਿਜ਼ਾਮ ਚਾਹੀਦਾ ਹੈ, ਸਾਨੂੰ ਜਸਟਿਸ ਚਾਹੀਦਾ ਹੈ, ਸਾਨੂੰ ਅਕਾਊਂਟੇਬਿਲਟੀ ਚਾਹੀਦੀ ਆ, ਉਹ ਤੇ ਸਾਰਾ ਕੁਝ ਮਿਸਿੰਗ ਆ। ਤੇ ਜੇ ਇਹਦੇ ਵਿੱਚੋਂ ਸਿਰਫ ਇੱਕ ਵਿਅਕਤੀ ਨੂੰ, ਅੱਛਾ ਇਹ ਕਿਹੜੀ ਕਿੱਥੋਂ ਹੋਇਆ ਕਿ ਜੇ ਉਹ ਮੈਂਬਰ ਪਾਰਲੀਮੈਂਟ ਬਣ ਜਾਂਦੇ ਆ ਤੇ ਜਿਹੜੇ ਉਹਨਾਂ ਨੂੰ ਕੇਸ ਭੁਗਤਣੇ ਪੈ ਜਾਂਦੇ ਆ ਉਹ ਕੇਸਾਂ ਤੋਂ ਫ੍ਰੀ ਹੋ ਜਾਣਗੇ?
ਹਾਂ, ਨਹੀਂ ਨਹੀਂ, ਉਹ ਤਾਂ ਚੱਲਦੇ ਹੀ ਰਹਿਣੇ ਆ ਜੀ, ਉਹ ਤਾਂ ਚੱਲਦੇ ਰਹਿਣਗੇ ਔਰ ਜ਼ਮਾਨਤ ਤੇ ਨੇ ਹਜੇ। ਤੇ ਮੇਰਾ ਖਿਆਲ ਹੈ ਜਿਸ ਤਰੀਕੇ ਨਾਲ ਤੁਸੀਂ ਵੇਖਿਆ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਫਾਇਆ ਹੋਇਆ ਫॉर ਵਾਟਐਵਰ ਰੀਜ਼ਨਸ, ਤੇ ਜੋ ਕੁਝ punjab 'ਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ, ਮਾਹੌਲ ਜਿਸ ਤਰ੍ਹਾਂ ਦਾ ਉਹ ਸਿਰਜ ਰਹੀ ਹੈ, ਇੱਕ ਪਾਸੇ ਸ਼ੁਰੂ ਕਰਦੀ ਹੈ ਯੁੱਧ ਨਸ਼ਿਆਂ ਵਿਰੁੱਧ, ਜਿਹਦੇ ਵਿੱਚ ਬੁਲਡੋਜ਼ਰ ਚਲਾਏ ਜਾਂਦੇ ਆ on the pattern of Uttar Pradesh, ਜਿਵੇਂ ਯੋਗੀ ਆਦਿੱਤਿਆਨਾਥ ਨੇ ਸ਼ੁਰੂ ਕੀਤਾ ਸੀ, ਫਿਰ ਸੁਪਰੀਮ ਕੋਰਟ ਤੋਂ ਝਾੜ ਪਈ ਤੇ ਬੰਦ ਕਰਨੇ ਪਏ। ਉਹੀ ਜਿਹੜਾ ਇਹਨਾਂ ਨੇ ਰੂਲ ਜਾਂ ਕਹਿ ਲਓ ਪਾਲਿਸੀ ਇੱਥੇ ਇਖਤਿਆਰ ਕਰ ਲਈ, ਕੋਈ ਟਰਾਇਲ ਨਹੀਂ, ਕੋਈ ਲੈਣਾ ਦੇਣਾ ਨਹੀਂ, ਹਰ ਜਿਹਦੀ ਮਾੜੀ ਜਿਹੀ ਸ਼ਿਕਾਇਤ ਹੈ ਜਾਂ ਕਿਸੇ ਤੇ ਪਰਚਾ ਦਰਜ ਹੈਗਾ ਐਨ ਡੀ ਪੀ ਐਸ ਦਾ, ਜਾਓ ਘਰ ਢਾਹ ਦਿਓ। ਉਹ ਵੀ ਇੱਕ ਮੇਰੇ ਹਿਸਾਬ ਨਾਲ ਪਬਲਿਸਿਟੀ ਸਟੰਟ ਸੀ। ਤੁਸੀਂ ਉਹਦੇ ਬਾਰੇ ਕੀ ਜਾਣਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲੀ ਗੱਲ ਤਾਂ ਤੁਸੀਂ ਦਿੱਲੀ ਇਲੈਕਸ਼ਨ ਦੀ ਗੱਲ ਕੀਤੀ, ਬਿਲਕੁਲ ਠੀਕ ਆ। ਦਿੱਲੀ ਇਲੈਕਸ਼ਨ ਦਾ ਸਭ ਤੋਂ ਵੱਡਾ ਰੀਜ਼ਨ ਇਹ ਹੈ, ਦੇਖੋ ਇਸ ਵੇਲੇ ਇੱਕ ਪਹਿਲੀ ਗੱਲ ਤਾਂ ਇਸ ਪਾਰਟੀ ਦੀ ਕੋਈ ਵਿਚਾਰਧਾਰਾ ਨਹੀਂ ਹੈ, ਲੈਫਟ ਵਾਲਾ ਰਾਈਟ ਵਾਲਾ ਕੋਈ ਕੁਛ ਨਹੀਂ ਹੈ। ਇਸ ਪਾਰਟੀ ਦੇ ਵਿੱਚ ਹਰ, ਇਹ ਚੰਗੀ ਗੱਲ ਵੀ ਹੋ ਸਕਦੀ ਹੈ ਵੀ ਐਕਸਟ੍ਰੀਮ ਰਾਈਟ ਵੀ ਹੈਗੇ, ਆਰ ਐਸ ਐਸ ਵੀ ਵਾਲੇ ਹੈਗੇ ਆ, ਕਾਮਰੇਡ ਵੀ ਹੈਗੇ ਆ, ਅਕਾਲੀ ਵੀ ਆ, ਕਾਂਗਰਸ ਵੀ ਆ। ਇਹਦਾ ਮਤਲਬ ਤਾਕਤ ਜਿਹੜੀ ਆਉਣਾ ਤੇ ਤਾਕਤ ਨੂੰ ਪਕੜ ਕੇ ਰੱਖਣਾ ਉਹ ਇਹ ਪਾਰਟੀ ਦੀ ਵਿਚਾਰਧਾਰਾ, ਭਾਵੇਂ ਕਿ ਸਾਰੀਆਂ ਦੀ ਇਹ ਗੱਲ ਬਣ ਗਈ ਆ। ਦਿੱਲੀ ਦੇ ਵਿੱਚ ਇਹਨਾਂ ਦੀ ਤਿੰਨ ਵਾਰੀ ਉੱਥੇ ਸਰਕਾਰ ਬਣੀ ਆ, ਪਰ ਜਿਹੜਾ ਸਭ ਤੋਂ ਵੱਡਾ ਜਿਹੜਾ ਕਾਰਨ ਉੱਥੇ ਜਿਹੜਾ ਉੱਥੇ post post study C S D ਨੇ ਕੀਤੀ ਆ, ਉਹਦੇ ਵਿੱਚ ਇਹ ਵੀ ਇਹ ਸ਼ਿਕਾਇਤੀ ਬਹੁਤ ਬਣ ਗਏ। ਕੰਮ ਕਰਨ ਦੀ ਬਜਾਏ ਇਹਨਾਂ ਨੇ ਅਨਨੈਸੈਸਰੀ ਜਿਹੜੀ ਹੈਗੀਆਂ ਕੰਟਰਾਡਿਕਸ਼ਨ ਜਿਹੜੀਆਂ ਹੈਗੀਆਂ ਉਹਨੂੰ ਬਹਾਨੇ ਦੇ ਤੌਰ ਤੇ ਕਰ ਲਓ ਜਾਂ ਉਹਨੂੰ ਨਟੰਕੀ ਦੇ ਤੌਰ ਤੇ ਕਰ ਲਓ ਕਿ ਕਨਫਰੰਟੇਸ਼ਨ ਕੀਤੀ ਆ ਜਿਹੜੀ ਲੈਫਟੀਨੈਂਟ ਗਵਰਨਰ ਉਹਦੇ ਨਾਲ ਆ, ਆਪਣੀ ਜੂਰਿਸਡਿਕਸ਼ਨ ਜਿਹੜੀ ਹੈਗੀ ਆ ਉਹਨੂੰ ਸੰਭਾਲਣ ਤੋਂ ਅਗਲੇ ਪਾਸੇ ਜਾ ਕੇ ਪਬਲਿਸਿਟੀ ਸਟੰਟ ਦੇ ਤੌਰ ਤੇ ਯੂਜ਼ ਕੀਤਾ। ਦੋ ਵਾਰੀ ਲੋਕਾਂ ਨੇ ਸੋਚਿਆ, ਸੈਟੀਸਫੈਕਸ਼ਨ ਹੈਗੀ ਸੀ, ਕੰਮ ਦੀ ਵੀ ਕੋਈ ਸਮੱਸਿਆ ਨਹੀਂ ਸੀ ਹੈਗੀ, ਪਰ ਜਿਹੜੀਆਂ ਇਹਦੀ ਮੇਨ ਰਿਸਪੌਂਸਿਬਿਲਟੀ ਸੀ ਉਹ ਰਿਸਪੌਂਸਿਬਿਲਟੀ ਤੋਂ ਬਾਹਰ ਹੋਏ ਔਰ ਜਿਹੜੀ ਅਨਨੈਸੈਸਰੀ ਕਨਫਰੰਟੇਸ਼ਨ ਸੈਂਟਰ ਦੇ ਨਾਲ ਇਹਨਾਂ ਨੇ ਪੈਦਾ ਕੀਤੀ ਆ ਉਹ ਇੱਕ ਵੱਡਾ ਕਾਰਨ ਬਣਿਆ। ਲੋਕਾਂ ਨੇ ਕਿਹਾ ਵੀ ਇਹਨਾਂ ਨੂੰ ਬਾਹਰ ਤੋਰੋ ਤੁਸੀਂ। ਦੂਸਰਾ ਇਹ ਸੀਗਾ ਕਿ ਜਦੋਂ ਤੁਹਾਡੀ ਵਿਚਾਰਧਾਰਾ ਨਾ ਹੋਵੇ, ਪਾਰਟੀ ਦਾ ਸਟਰਕਚਰ ਕਿੱਥੇ ਆ? ਕਦੀ ਕਿਸੇ ਏਡੀ ਨੈਸ਼ਨਲ ਪਾਰਟੀ ਦਾ ਕੋਈ ਕਨਵੀਨਰ ਦੇਖਿਆ ਅੱਜ ਤੱਕ?
ਜੀ।
ਦੇਖੋ ਤੁਸੀਂ ਨੈਸ਼ਨਲ ਪਾਰਟੀ ਬਣ ਗਏ ਔਰ ਇੰਨੀ ਜਲਦੀ ਬਣ ਗਏ ਔਰ ਇੰਨੀ ਜਲਦੀ ਡਿਕਲਾਈਨ ਹੋਣਾ ਵੀ ਆ। ਇਹ ਹੌਲੀ ਹੌਲੀ ਮਤਲਬ ਇਸ ਇਸ ਪੋਲੀਟੀਕਲ ਅਸੀਂ ਦੇਖਿਆ, ਮਾਇਆਵਤੀ ਨੂੰ ਦੇਖਿਆ ਅਸੀਂ, ਹੋਰ ਪਾਰਟੀਆਂ ਵੀ ਦੇਖੀਆਂ ਆਉਂਦੀਆਂ, ਵੱਡੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਹੌਲੀਆਂ ਹੌਲੀਆਂ ਲਾਂਭੇ ਹੋਈ ਜਾਂਦੀਆਂ। ਲੈਫਟ ਪਾਰਟੀ ਦੇ ਤੌਰ ਤੇ ਵੀ ਆਪਾਂ ਦੇਖਦੇ ਹਾਂ ਕਿ ਕਿੰਨਾ ਵੱਡਾ ਉਹ ਹੁੰਦਾ ਸੀਗਾ, ਅਜੇ ਕੋਈ ਉਹਨਾਂ ਕੋਲ ਆਰਗੇਨਾਈਜੇਸ਼ਨ ਸਟਰਕਚਰ ਸੀਗਾ, ਉਹਦੇ ਹੋਰ ਕਾਰਨ ਆ।
ਔਰ ਇਹਨਾਂ ਦੇ ਵਿੱਚ ਹੈ ਨਹੀਂ, ਸਟਰਕਚਰ ਨਹੀਂ ਆ, ਵਿਚਾਰਧਾਰਾ ਨਹੀਂ ਹੈ। ਫਿਰ ਜਿਹੜੇ ਖਾਸ ਕਰਕੇ ਇਹਨਾਂ ਦੀ ਜਿਹੜੀ ਜੋ ਇਹਨਾਂ ਨੇ ਕਿਹਾ ਸੀ ਉਹਦੀ ਉਲਟਾ ਚੱਲੇ ਆ। punjab ਦੇ ਵਿੱਚ ਇਹ ਅੰਬੇਦਕਰ ਸਾਹਿਬ ਦੀ ਗੱਲ ਕਰਦੇ ਆ, ਇਹ ਭਗਤ ਸਿੰਘ ਦੀ ਗੱਲ ਕਰਦੇ ਆ, ਔਰ ਤੁਸੀਂ ਦੇਖੋ ਕਿ ਸਿਰਫ ਫੋਟੋ ਲਾਉਣ ਦੇ ਨਾਲ ਤੁਸੀਂ ਉਹਨਾਂ ਦੇ ਵਿਚਾਰਾਂ ਦੇ ਉੱਤੇ, ਮੈਂ ਬਾਬੇ ਨਾਨਕ ਦੀ ਫੋਟੋ ਲਾ ਲਵਾਂ ਤੇ ਮੈਂ ਕਹਾਂ ਮੈਂ ਬਾਬੇ ਨਾਨਕ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣਾ, ਪਰ ਮੇਰੇ ਕਿਰਦਾਰ ਉਦਾਂ ਦਾ ਨਾ ਹੋਵੇ।
ਆਪ ਕਿਰਦਾਰ ਔਰੰਗਜ਼ੇਬ ਵਾਲਾ ਹੋਵੇ, ਫੋਟੋ ਬਾਬਾ ਨਾਨਕ ਦੀ ਲਾ ਲਓ। ਹਾਂਜੀ ਹਾਂ
ਸੱਤ ਰਾਜ ਸਭਾ ਦੇ ਮੈਂਬਰ ਗਏ, ਸੱਤ ਰਾਜ ਸਭਾ ਦੇ ਮੈਂਬਰ, ਤੇਤੀ ਪਰਸੈਂਟ ਸਾਡੇ ਕੋਲ ਦਲਿਤ ਭਾਈਚਾਰਾ ਹੈ। ਅੱਧੀ punjab ਦੀ ਯੂਥ ਜਿਹੜੀ ਆ ਭਗਵੰਤ ਸਿੰਘ ਆਪਣੇ ਨੂੰ ਜਿਹੜਾ ਭਗਤ ਸਿੰਘ ਨੂੰ ਆਈਡੀਅਲ ਮੰਨਦੇ ਆ। ਕੋਈ ਇਸ ਵਿਚਾਰਧਾਰਾ ਦੇ ਦੋ ਵਿਅਕਤੀ ਉੱਥੇ ਪਹੁੰਚੇ ਆ? ਅੱਸੀ ਪਰਸੈਂਟ ਕਿਸਾਨਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਸੀ, ਕਿਸਾਨਾਂ ਦਾ ਕੋਈ ਵੀ ਨੁਮਾਇੰਦਾ ਨਹੀਂ ਹੈਗਾ ਯਾਰ। ਸਾਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਰਹੇ ਐਗਰੀਕਲਚਰ ਯੂਨੀਵਰਸਿਟੀਆਂ ਦੇ ਵਿੱਚ, ਸਾਡੇ ਕੋਲ ਇੰਨੇ ਐਗਰੀਕਲਚਰ ਸਾਇੰਟਿਸਟ ਹੈਗੇ ਆ, ਸਾਡੇ ਗਰਾਊਂਡ ਨਾਲ ਜੁੜੇ ਜਿਹੜੇ ਹੈਗੇ ਆ, ਜਿਹੜੇ ਲੋਕ ਹੈਗੇ ਜਿਨ੍ਹਾਂ ਦੇ ਟਿਪਸ ਦੇ ਉੱਤੇ ਐਗਰੀਕਲਚਰ, ਉਹ ਨਹੀਂ ਹੈਗੇ। ਫਿਰ ਤੁਹਾਡੇ ਕੋਲ ਲਵਲੀ ਯੂਨੀਵਰਸਿਟੀ ਵਾਲੇ ਆ ਗਏ, ਫਿਰ ਤੁਹਾਡੇ ਕੋਲ ਤੁਸੀਂ ਇੱਕ ਸਪੋਰਟਸ ਪਰਸਨ ਨੂੰ ਲਿਆਤਾ, ਫਿਰ ਤੁਸੀਂ ਬਾਬੇ ਇੱਥੇ ਵਿੱਚ ਪਾਉਣ ਡਏ ਜੋ, ਫਿਰ ਤੁਸੀਂ ਦਿੱਲੀ ਵਾਲੇ ਆ ਰਹੇ ਆ, ਫਿਰ ਦਿੱਲੀ ਦਰਬਾਰ ਦੇ ਬੰਦੇ ਆ ਰਹੇ ਆ, ਉਹਨਾਂ ਦਾ ਕੀ ਇੰਟਰਸਟ ਵਾ?
ਹਾਂਜੀ ਹਾਂਜੀ
ਇਹ ਕੰਟਰਾਡਿਕਸ਼ਨ ਆ, ਔਰ ਇਹ ਕੰਟਰਾਡਿਕਸ਼ਨ ਹੌਲੀ ਹੌਲੀ ਜਿਸ ਤਰੀਕੇ ਨਾਲ ਰਾਈਜ਼ ਕੀਤੇ ਆ ਉਹਦੇ ਵਿੱਚੋਂ ਜਾ ਕੇ ਜਿਹੜਾ ਹੈਗਾ ਐਕਸਪੋਜ਼ ਹੋ ਰਿਹਾ। ਤੋਂ ਕਹਿਣ ਤੋਂ ਭਾਵ ਇਹ ਹੈਗਾ ਵਾ ਕਿ ਜਿਹੜਾ ਤੁਸੀਂ ਇਹ ਇਹ ਬਹੁਤ ਡੇਂਜਰਸ ਆ। ਅੱਜ ਜਿਹੜਾ ਬੁਲਡੋਜ਼ਰ ਜਸਟਿਸ ਆ, ਤੁਸੀਂ ਕਿਹਨੂੰ ਪਾਵਰ ਕਰ ਰਹੇ ਜੋ? ਤੁਸੀਂ police ਨੂੰ। ਸਾਡੇ ਕੋਲ ਐਗਜ਼ਾਮਪਲ ਹੈ ਕਿ police ਦੀ ਜਿਹੜੀ ਪਾਵਰ ਦੇਣ ਦਾ ਸਾਡੇ ਕੋਲ ਕਰਨਲ ਸਾਹਿਬ ਦੇ ਨਾਲ ਉਹਨਾਂ ਦੇ ਵਤੀਰੇ ਦਾ ਇੱਕ ਇਨਸਟੈਂਟ ਜਿਹੜਾ ਸਾਡੇ ਕੋਲ ਐਗਜ਼ਾਮਪਲ ਆ ਗਿਆ।
ਬਿਲਕੁਲ ਬਿਲਕੁਲ।
ਇਹ ਉੱਥੇ ਕੋਈ ਸਧਾਰਨ ਬੰਦਾ ਹੁੰਦਾ ਕੀ ਬਣਦਾ? ਤੁਸੀਂ ਜਿਹੜਾ ਬਲਕ ਖਾਸ ਕਰਕੇ ਇਹ ਜਿਹੜਾ ਪਾਪੂਲਿਜ਼ਮ ਹੈਗਾ ਇਹ ਸਾਨੂੰ ਲੈ ਕੇ ਬੈਠ ਜੂਗਾ। punjab ਪਹਿਲੋਂ police ਸਟੇਟ ਬਣਿਆ ਸੀ ਏਟੀਜ਼ ਦੇ ਵਿੱਚ, ਜਦੋਂ ਰੈਵਨਿਊ ਡਿਸਟ੍ਰਿਕਟ ਦੇ ਵਿੱਚੋਂ police ਡਿਸਟ੍ਰਿਕਟ ਕੱਢੇ ਸੀਗੇ, ਜਦੋਂ ਐਸਐਸਪੀ ਨੂੰ ਜਿਹੜਾ ਸੀ ਡੀਸੀ ਦੀ ਜਿਹੜੀ ਹੈਗੀ ਆ ਏਸੀਆਰ ਤੋਂ ਬਾਹਰ ਕੱਢ ਦਿੱਤਾ ਸੀਗਾ, ਜਦੋਂ punjab ਦੇ ਵਿੱਚ ਉਹ ਕਾਨੂੰਨ ਬਣੇ ਸੀਗੇ, ਕਿੰਨਾ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਆ ਔਰ ਕਿੰਨਾ ਕਾਊਂਟਰ ਪ੍ਰੋਡਕਟਿਵ ਹੋਇਆ ਵਾ। ਦੋਨੋਂ ਪਾਸੇ police ਦੇ ਟੱਬਰ ਵੀ ਮਾਰੇ ਗਏ ਉਹਦੇ ਵਿੱਚ, ਉਹ ਵੀ ਵਿਕਟਮ ਬਣੇ ਆ।
ਜੀ
police ਨੇ ਉਸੇ ਪਾਸਿਓਂ ਲੋ ਜਿਹੜਾ ਦੌਰ ਚੱਲਿਆ, ਤੁਸੀਂ ਵੀ ਦੇਖਿਆ, ਆਪਾਂ ਸਾਰਿਆਂ ਨੇ ਬਹੁਤ ਨੇੜਿਓਂ ਹੋ ਕੇ ਦੇਖਿਆ, ਉਹਦਾ ਰਿਜ਼ਲਟ ਇਹ ਸੀਗਾ ਬੜੀ ਮੁਸ਼ਕਲ ਦੇ ਨਾਲ ਅਸੀਂ ਨਾਰਮਲਾਈਜ਼ ਕਰ ਰਹੇ ਸੀਗੇ, ਬੜੀ ਮੁਸ਼ਕਲ ਦੇ ਨਾਲ ਆਮ ਸਟੇਟ ਦੇ ਤੌਰ ਤੇ ਬਿਹੇਵ ਕਰ ਰਹੇ ਸੀ।
ਜੀ
ਆਹ ਬੁਲਡੋਜ਼ਰ ਜਸਟਿਸ ਆ ਗਿਆ, ਤਿੰਨ ਸਾਲ ਕੀ ਕਰਦੇ ਰਹੇ? ਇਹਦੇ ਨਾਲ ਕਦੀ ਹੁੰਦਾ ਜਸਟਿਸ ਜਿਹੜਾ ਹੁੰਦਾ ਵਾ, ਜਿੰਨਾ ਚਿਰ ਰੂਟ ਕਾਜ, ਕਿਉਂ ਸਮਗਲਰ ਇੱਥੇ ਬੈਠੇ ਆ, ਇਹਦਾ ਵੇਚਣ ਵਾਲੇ ਆ, ਮੈਂ ਨਹੀਂ ਕਹਿੰਦਾ ਇਹਨੂੰ ਛੱਡੋ।
ਹਾਂ, ਇਹ ਵੇਚਣ ਵਾਲਾ ਚਾਹੀਦਾ। ਸਮਾਲ ਟਾਈਮ ਪੈਡਲਰਸ ਹੈ, ਬਿਗ ਫਿਸ਼ ਤਾਂ ਪਾਕਿਸਤਾਨ ਤੋਂ ਮਾਲ ਇੱਧਰ ਭੇਜਦੀ, ਇੱਧਰ ਵੱਡੇ ਸਮਗਲਰ ਆ ਜਿਹੜੇ ਉਹ ਫਿਰ ਅੱਗੇ ਸਪਲਾਈ ਕਰਦੇ ਆ, ਐਂਡ ਉਹਨਾਂ ਨੂੰ police ਦਾ ਸੰਰਕਸ਼ਣ ਹਾਸਲ ਹੈ। ਔਰ ਤੁਸੀਂ ਵੇਖਿਆ ਹੋਣਾ ਪਿੱਛੇ ਜੇ ਬਟਾਲੇ 'ਚ ਵੀ ਫੜਿਆ ਸੀ, ਇੱਕ ਏਐਸਆਈ ਸੀ, ਉਹ ਗੈਂਗਸਟਰ ਦੇ ਪੈਸੇ ਦੇ ਨਾਂ ਤੇ ਉਗਰਾਹੀ ਕਰਦਾ ਸੀ। ਫਿਰ ਨਸ਼ਿਆਂ ਦਾ ਜੁਗਾੜ ਵੀ police ਵਾਲੇ ਤੁਸੀਂ ਵੇਖੋ ਕਰਦੇ ਆ। ਰਾਜਜੀਤ ਜਿਹੜਾ ਏਆਈਜੀ ਹੁਣ ਪ੍ਰੋਕਲੇਮਡ ਅਫੈਂਡਰ ਹੋ ਗਿਆ। ਹਾਂਜੀ, ਉਸ ਲੈਵਲ ਤੱਕ police ਵਾਲੇ ਡਰੱਗ ਦੇ ਟ੍ਰੇਡ ਦੇ ਵਿੱਚ ਇਨਵੋਲਵਡ ਹੈਗੇ ਆ ਜਾਂ ਰਹੇ ਆ।
ਤੇ ਹੁਣ ਕਹਿੰਦੇ ਜੀ ਅਸੀਂ ਸੱਚੇ ਸੁੱਚੇ ਹੋ ਗਏ, ਹੁਣ ਆਹ ਬੁਲਡੋਜ਼ਰ ਬੁਲਡੋਜ਼ਰ ਚਲਾ ਦਿਓ। ਔਰ ਕਿਹਾ ਕੀ ਜਾਂਦਾ ਪ੍ਰੋਫੈਸਰ ਸਾਹਿਬ ਕਿ ਜੀ ਇਹ ਐਨਕਰੋਚਡ ਲੈਂਡ ਤੇ ਬਣਾਇਆ ਹੋਇਆ ਘਰ ਸੀ ਵਿਦ ਕ੍ਰਾਈਮ ਮਨੀ। ਉਹ ਭਾਈ, ਜੇ ਐਨਕਰੋਚ ਲੈਂਡ ਤੇ ਸੀ, ਉਹਦਾ ਪ੍ਰੋਸੈਸ ਹੈ ਕਿ ਉਸ ਨੂੰ ਸਾਬਤ ਕੀਤਾ ਜਾਏ ਵੀ ਇਹ ਜ਼ਮੀਨ, ਇਹ ਖਸਰਾ ਉਹਨਾਂ ਨੰਬਰਾਂ ਤੇ ਹੈ ਜਿਹਦੇ ਜਿਹਦੇ ਮਾਲਕ ਨਹੀਂ। ਤੇ ਵੇਅਰ is that process? ਉਹ ਪ੍ਰੋਸੈਸ ਖਤਮ। ਫਿਰ ਬੁਲਡੋਜ਼ਰ ਦਾ ਕੋਈ ਪ੍ਰੋਸੈਸ ਨਹੀਂ ਅਡਾਪਟ ਕੀਤਾ ਜਾਂਦਾ। ਫਿਰ ਹੁਣ ਤੁਸੀਂ ਵੇਖੋ, ਜਿਹੜੇ ਦੀ ਕਰਪਸ਼ਨ, ਜ਼ੀਰੋ ਕਰਪਸ਼ਨ ਮੁਹਿੰਮ ਸੀ, ਜੋ ਕਿੱਥੇ ਖੜੀ ਆ? ਉਹ ਇੱਕ ਇੱਕ ਬੁਲਬੁਲੇ ਵਾਂਗੂ ਇਹ ਪਾਰਟੀ ਉੱਠੀ ਤੇ ਆ ਹੁਣ ਲੱਗਦਾ ਵੀ ਬੁਲਬੁਲੇ ਵਾਂਗੂ ਹੀ ਇਹਨੇ ਖਤਮ ਹੋ ਜਾਣਾ।
ਤੁਸੀਂ ਦੇਖੋ ਕਿ ਜਿਹੜਾ ਇੱਥੇ ਤੁਹਾਡੇ, ਤੁਸੀਂ ਚੰਡੀਗੜ੍ਹ ਰਹਿੰਦੇ ਜੋ, ਕਿ ਚੰਡੀਗੜ੍ਹ ਦੇ ਵੱਡੇ ਵੱਡੇ ਘਰ ਬਣੇ।
ਜੀ,
ਇੱਕ ਆਇਆ ਸੀ ਰਿਪੋਰਟ, ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਹੈਗੀ ਸੀਗੀ, ਕਿ ਉਹ ਜਿਹੜੀਆਂ ਜ਼ਮੀਨਾਂ ਸਰਕਾਰੀ ਨਹੀਂ ਹੈਗੀਆਂ, ਕੀ ਸ਼ਾਮਲਾਟ ਦੀਆਂ ਜ਼ਮੀਨਾਂ ਵੱਡੇ ਵੱਡੇ ਅਫਸਰਾਂ ਤੱਕ ਜਾਂ ਦੂਸਰੇ ਬਿਲਡਰਾਂ ਕੋਲ ਨਹੀਂ ਗਈਆਂ, ਉਹ ਕਿੱਥੇ ਹੈਗੀਆਂ? ਇੱਕ ਇਹ ਵੀ ਸਵਾਲ ਉੱਠਿਆ ਸੀਗਾ, ਮੇਰੇ ਖਿਆਲ ਖਹਿਰਾ ਸਾਹਿਬ ਉਠਾਇਆ ਸੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਵਿੱਚ ਜਿਹੜੀ ਜ਼ਮੀਨ ਐਕਵਾਇਰ ਕੀਤੀ, ਜਿਹੜੀ ਪਿੰਡ ਦੀ ਜ਼ਮੀਨ ਸੀ ਜਾਂ ਜਿਹੜੀਆਂ ਸੜਕਾਂ ਜਿਹੜੀਆਂ ਹੈਗੀਆਂ ਸੀ, ਉਹ ਕਈ ਏਕੜ ਉੱਥੇ ਹੈਗੀਆਂ, ਉਸ ਪਾਸੇ ਵੱਲ ਕਿਉਂ ਨਹੀਂ ਜਾਂਦੇ?
ਹਾਂ
ਮੈਂ ਕਹਿੰਦਾ ਇਹ ਨਸ਼ਾ ਰੁਕਣਾ ਚਾਹੀਦਾ, ਪਰ ਇਹ ਤਰੀਕਾ ਨਹੀਂ ਆ। ਇਹ ਤਰੀਕਾ ਜਿਹੜਾ ਤੁਸੀਂ ਲੋਕਾਂ ਨੂੰ ਮਾਸ ਮੂਵਮੈਂਟ ਬਣਾਓ, ਤੁਸੀਂ ਆਇਡੈਂਟੀਫਾਈ ਕਰਕੇ ਉਹਨਾਂ ਨਾਲ ਹਮਦਰਦੀ ਵਾਲਾ will not force ਜਿਹੜੀ ਆ ਤੁਹਾਡੇ ਐਡਮਿਨਿਸਟ੍ਰੇਸ਼ਨ ਦਾ ਇੱਕ ਆਧਾਰ ਹੋਣਾ ਚਾਹੀਦਾ।
ਜੀ
ਕੀ ਕਰੋਗੇ ਤੁਸੀਂ? ਕਦੀ ਦੁਨੀਆ ਦੇ ਵਿੱਚ ਵਾਇਲੈਂਸ ਬਿਗੇਟਸ ਵਾਇਲੈਂਸ ਹੈਗੀ ਆ। ਤੁਸੀਂ ਜਿਹੜਾ ਹੈਗਾ ਟੈਰਰ ਗੈਟਸ ਬਿਗੇਟਸ ਟੈਰਰ ਹੈਗਾ ਵਾ। ਜੇ ਸਟੇਟ ਇਹਦਾ ਰਿਸਪੌਂਡ ਕਰੂਗਾ ਤੇ ਫਿਰ ਸਟੇਟ ਜਿਹੜਾ ਹੈਗਾ ਵਾ ਉਹ ਫਿਰ ਵੈਲਫੇਅਰ ਕਿੱਥੋਂ ਰਹਿ ਗਿਆ? ਉਹ ਸਿਵਲ ਸਟੇਟ ਕਿੱਥੋਂ ਰਹਿ ਗਿਆ? ਉਹ ਪੋਲੀਟੀਕਲ ਸਟੇਟ ਕਿੱਥੋਂ ਰਹਿ ਗਿਆ? ਦੂਸਰਾ ਪਾਸਾ ਇਹ ਹੈਗਾ ਕਿ ਜਦੋਂ ਤੁਸੀਂ ਇਸ ਕਿਸਮ ਦਾ ਵਰਤਾਰਾ ਕਰੋਗੇ, ਸ਼ਾਰਟ ਟਰਮ ਤੁਹਾਨੂੰ ਲੱਗੂਗਾ ਬੱਲੇ ਬੱਲੇ ਤਾੜੀਆਂ ਵੱਜਣਗੀਆਂ, ਲੌਂਗ ਟਰਮ ਇਹਦੇ ਕਨਸੀਕੁਐਂਸਸ ਬਹੁਤ ਸੀਰੀਅਸ ਹੋਣਗੇ। ਅਸੀਂ ਬਾਰ-ਬਾਰ ਜ਼ੋਰ ਲਾਉਂਦੇ ਆ ਕਿ ਨੱਬੇ ਪਚਾਨਵੇਂ ਤੋਂ ਬਾਅਦ ਜਿਹੜਾ ਉੱਭਰਿਆ ਆ punjab, ਇਹਨੂੰ ਰੀਕਨਸਟਰਕਟ ਕਰਨ ਦੀ ਲੋੜ ਆ। ਰੰਗਲੇ punjab ਦਾ ਮਤਲਬ ਹੈਗਾ ਸੀਗਾ ਕਿ ਇਹਨੂੰ ਸੱਠ 'ਚ ਲੈ ਕੇ ਜਾਈਏ, ਜਦੋਂ ਪਾਰਟੀਸ਼ਨ ਤੋਂ ਬਾਅਦ ਇਹਨੂੰ ਸੱਤਰ 'ਚ ਲੈ ਕੇ ਜਾਈਏ, ਇਹਨੂੰ ਜਿਹੜਾ ਅੱਸੀ ਦੇ ਦੌਰ ਤੋਂ ਬਚਾਈਏ, ਇਹਨੂੰ ਦੁਬਾਰਾ ਉੱਥੇ ਲੈ ਕੇ ਆਈਏ। ਤੁਸੀਂ ਦੂਸਰੇ ਪਾਸੇ ਲੈ ਤੁਰੇ ਜੋ। ਮੈਨੂੰ ਲੱਗਦਾ ਕਿ ਬਹੁਤ ਮੈਚਿਓਰਿਟੀ ਦੀ ਲੋੜ ਸੀ ਸਾਨੂੰ ਇੱਕ ਪੋਲੀਟੀਕਲ ਲੀਡਰਸ਼ਿਪ ਨੂੰ, ਜਿਹੜੀ ਲੌਂਗ ਟਰਮ ਜਿਹੜਾ ਹੈਗਾ ਤੇ ਸ਼ਾਰਟ ਟਰਮ ਨੂੰ ਨਾਲ ਲੈ ਕੇ ਚੱਲਦੀ, ਬੈਲੈਂਸ ਚੱਲਦੀ। ਹੋਇਆ ਕੀ ਕਿ ਪਿਛਲੇ ਤਿੰਨ ਸਾਲ ਇਹਨਾਂ ਨੇ ਗਵਾ ਦਿੱਤੇ, ਉਦਾਂ ਹੀ ਸਲੋਗਨਾਂ 'ਚ ਲੰਘ ਗਿਆ। ਰੀਅਲ ਪੋਲਿਟਿਕਸ ਆ, ਤਿੰਨ ਸੀਟਾਂ ਜਿੱਤ ਸਕੇ ਆ ਪਾਰਲੀਮੈਂਟ ਦੀਆਂ, ਮਿਊਨਿਸਪਲ ਕਾਰਪੋਰੇਸ਼ਨਸ ਦੀਆਂ ਹਾਰ ਨੇ ਇਹਨਾਂ ਨੂੰ ਬਦਲਾ ਦਿੱਤਾ। ਅੰਮ੍ਰਿਤਸਰ 'ਚ ਹਾਰ ਗਏ, ਬੁਰੀ ਤਰ੍ਹਾਂ ਹਾਰ ਗਏ, ਦੱਸ ਰਿਹਾ ਸੀ ਕੋਈ ਪਚਾਸੀ ਸੀਟਾਂ, ਬਾਈ ਸੀਟਾਂ ਜਿੱਤੀਆਂ, ਫੜ ਤੜ ਕੇ ਕੀਤਾ। ਫਗਵਾੜੇ ਹਾਰ ਗਏ, ਜਲੰਧਰ ਹਾਰ ਗਏ, ਲੁਧਿਆਣੇ ਹਾਰ ਗਏ। ਆ ਸਾਡੇ ਤਰਨਤਾਰਨ ਦੇ ਵਿੱਚ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਦੀ ਪਤਨੀ ਜਿਹੜੀ ਸੀਗੀ ਉਹ ਹਾਰ ਗਈ ਉਹਦੇ ਵਿੱਚੋਂ, ਮਤਲਬ ਕਿੰਨੀਆਂ ਵੀਹਾਂ ਬਾਈਆਂ ਚੋਂ ਪਤਾ ਨਹੀਂ ਕਿੰਨੀਆਂ ਆਈਆਂ, ਇੰਡੀਪੈਂਡੈਂਟ ਜਿੱਤ ਗਏ, ਸਾਰੇ ਥਾਂ ਹਾਰ ਗਏ।
ਤੋ ਇਸ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਨੂੰ ਲੱਗਣ ਡੈ ਪਿਆ ਵੀ ਇਹ ਤੇ ਧਰਤੀ ਹਿੱਲਣ ਡੈ ਪਈ ਆ, ਇਹ ਵੇ ਆਊਟ ਆ, ਇਹਦੇ ਨਾਲ ਹੋਰ ਥੱਲੇ ਜਾਣਗੇ।
ਹੋਰ ਥੱਲੇ ਜਾਣ।
ਇਸ ਨਾਲ ਤਰੀਕਾ ਹੈਗਾ ਬੈਲੈਂਸ, ਅਜੇ ਵੀ ਥੋੜਾ ਬਹੁਤਾ ਸਮਾਂ ਹੈਗਾ, ਤੁਸੀਂ ਸਟੇਕ ਹੋਲਡਰਸ ਨੂੰ ਨਾਲ ਲਾਓ, ਕਿਸਾਨਾਂ ਨਾਲ ਨਹੀਂ ਗੱਲ ਕਰਨੀ ਨਾ ਕਰੋ, ਤੁਸੀਂ ਕਹਿ ਦਿਓ ਸਾਡੇ ਵਾਸਤੇ ਕੋਈ ਨਹੀਂ, ਸਾਰੇ ਤੁਸੀਂ ਦਿੱਲੀ ਜਾਓ ਜਿੱਦਾਂ ਮਰਜ਼ੀ ਕਰੋ, ਇਹ ਵੀ ਕਹਿ ਦਿਓ ਉਹਨਾਂ ਨੂੰ ਭਾਈ ਰਸਤੇ ਨਾ ਰੋਕੋ। ਹੈਂ, ਇਹਦੇ ਨਾਲ ਨੁਕਸਾਨ ਹੁੰਦਾ, ਕਿਉਂਕਿ ਮੈਂ ਦੇਖਿਆ ਕਿ ਉਹ ਇਹ ਕਿਸਾਨ, ਕੁਝ ਕਿਸਾਨ ਲੀਡਰ ਮਹਿਸੂਸ ਕਰਨ ਡਏ ਪਏ ਸੀ, ਹਵਾ ਬਣ ਰਹੀ ਸੀ ਵੀ ਇਹ punjab ਦਾ ਨੁਕਸਾਨ ਹੋ ਰਿਹਾ ਔਰ ਇਹ ਜਿਹੜੇ ਦੋ ਰਾਹ ਰੋਕੇ ਇਹਦੇ ਨਾਲ ਬੀਜੇਪੀ ਨੂੰ ਫਾਇਦਾ ਹੋ ਰਿਹਾ, ਹਰਿਆਣੇ 'ਚ ਫਾਇਦਾ ਹੋਇਆ, ਹਰਿਆਣੇ ਦੇ ਵਿੱਚ ਕਿਸਾਨ ਵਰਸਸ ਨੋਨ ਕੀਤਾ, ਦਿੱਲੀ 'ਚ ਉਹਨਾਂ ਨੂੰ ਖਾਸ ਕਰਕੇ ਫਾਇਦਾ ਹੋਇਆ ਜਿੱਥੇ ਉਹਦੇ ਵਿੱਚੋਂ ਐਡਵਾਂਟੇਜ ਹੋਇਆ ਸੀਗਾ।
ਹੂੰ ਹਰਿਆਣਾ 'ਚ ਫਾਇਦਾ ਹੋਇਆ ਜਾਂ
ਤੇ ਇਸ ਕਰਕੇ ਕਿਤੇ ਇਹ ਤਾਂ ਨਹੀਂ ਹੈਗਾ ਕਿ ਕਿਤੇ ਉਹ ਉਹ ਬਸਾਤ ਵਿਛਾਈ ਜਾ ਰਹੀ ਆ। ਹੁਣ ਬੀਜੇਪੀ ਨੇ ਨਵਾਂ ਖੇਲਾ ਸ਼ੁਰੂ ਕਰ ਲਿਆ, ਤੁਹਾਡਾ ਦੋ ਨਾਨ ਬੀਜੇਪੀ ਸਟੇਟਸ ਹੈਗੀਆਂ ਹਿਮਾਚਲ ਤੇ punjab, ਕਿਸ ਕਿਸਮ ਦੀ ਪ੍ਰੋਬਲਮ ਖੜੀ ਕਰ ਰਹੀ ਆ। ਆਪਾਂ ਸਾਰੇ ਦੇਖਦੇ ਏਟੀਜ਼ ਦੇ ਵਿੱਚ ਕਿਸ ਕਿਸਮ ਦਾ ਇਸ ਕਿਸਮ ਦੀਆਂ ਡਿਵੈਲਪਮੈਂਟ ਹੁੰਦੀਆਂ ਸੀਗੀਆਂ, ਇਦਾਂ ਦੇ ਸਾਰੇ ਸਲੋਗਨਿੰਗ ਤੇ ਦੂਸਰਾ ਪਾਸਾ ਹੁੰਦਾ ਸੀਗਾ, ਤੇ ਅਲਟੀਮੇਟਲੀ ਕਿਸ ਪਾਸੇ ਲੈ ਕੇ ਗਏ। ਹੁਣ ਤਾਂ ਇਹ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਆ ਵੀ ਭਾਈ ਇਹ ਸੂਬਾ ਜਿਹੜਾ ਬਹੁਤ ਬੁਰੇ ਹਾਲਾਤਾਂ ਚੋਂ ਨਿਕਲਿਆ ਹੈ, ਇਹਨੂੰ ਰੀਕਨਸਟਰਕਟ ਕਰਨ ਦੀ ਲੋੜ ਹੈਗੀ ਆ। ਅਸੀਂ ਕੋਈ ਵੀ ਉਹ ਐਕਸ਼ਨ ਨਾ ਲਈਏ ਕਿ ਜਿਹਦੇ ਨਾਲ ਇਸ ਕਿਸਮ ਦੇ ਹਾਲਾਤ ਪੈਦਾ ਹੋਣ। ਕਿਸਾਨ ਇੱਕ ਪਾਸੇ ਆ, ਸਰਕਾਰ ਦੂਸਰੇ ਪਾਸੇ ਆ। ਇਹਨਾਂ ਦੇ ਬੰਦੇ ਪਹਿਲੋਂ ਹੀ ਪਿੰਡਾਂ ਦੇ ਵਿੱਚ ਜਾਂ ਹੋਰਨਾਂ ਲੋਕਾਂ ਨਾਲ ਕੋਈ ਰਾਬਤਾ ਨਹੀਂ ਸੀ ਰੱਖਦੇ, ਸ਼ਾਇਦ ਹੁਣ ਇਹਨਾਂ ਦੇ ਐਮ ਐਲ ਏ ਸਾਹਿਬ, ਮੰਤਰੀਆਂ ਸਾਹਿਬ ਦਾ ਵੀ ਪਿੰਡ ਦੇ ਲੋਕਾਂ ਨੂੰ ਰਸਤਾ ਜਿਹੜਾ ਵਾਸਤਾ ਹੈਗਾ ਉਹ ਕਾਫੀ ਹੱਦ ਤੱਕ ਉਹ ਉਹਦੇ ਉੱਤੇ ਚੈਲੰਜ ਆਉਣਗੇ।
ਤੇ ਪ੍ਰੋਫੈਸਰ ਸਾਹਿਬ, ਹੁਣ ਆਪਾਂ ਜੇ ਗੱਲ ਕਰੀਏ ਜਿਹੜੀਆਂ ਇਹ ਬਾਕੀ ਜਥੇਬੰਦੀਆਂ ਉਹਨਾਂ ਨੇ, ਮੈਂ ਜਿਵੇਂ ਸੁਣ ਰਿਹਾ ਸੀ ਸਵੇਰੇ ਕਿ ਉਹਨਾਂ ਨੇ ਕਾਲ ਦਿੱਤੀ ਆ ਕਿ ਸਵੇਰੇ punjab ਬੰਦ, ਯਾਨੀ ਕਿ ਅੱਜ। ਤੇ ਤੁਹਾਡੇ ਕੋਲ ਕੋਈ ਜਾਣਕਾਰੀ ਇਹਦੇ ਬਾਰੇ ਲੇਟੈਸਟ ਹੋਵੇ ਵੀ ਕਿੰਨਾ ਕੁ ਇਹਦਾ ਪ੍ਰਭਾਵ ਪਿਆ? ਕਿਉਂਕਿ ਹੁਣ ਇਹ ਜੇ ਲੋਕ ਘਰੋਂ ਘਰੀ ਭੇਜਦੇ ਹੈਗੇ ਆ, ਇਹਨਾਂ ਨੂੰ ਕੰਸੋਲੀਡੇਟ ਹੋਣ 'ਚ ਵੀ ਟਾਈਮ ਲੱਗੂਗਾ। ਤੇ ਜਿਹੜੀ ਕਾਲ ਇਹਨਾਂ ਨੇ ਇਮੀਡੀਏਟਲੀ ਦੇਤੀ ਵੀ ਅੱਜ ਬੰਦ, ਸੜਕਾਂ ਰਾਹ ਬੰਦ, ਤੇ ਸ਼ਾਇਦ ਰੇਲ ਗੱਡੀਆਂ ਦਾ ਵੀ ਕਿਹਾ ਬੰਦ, ਇੰਨੀ ਛੇਤੀ will they be able to you know react the farmers?
ਲੱਗਦਾ ਨਹੀਂ ਹੈ। ਉਹਦਾ ਕਾਰਨ ਇੱਕ ਹੈਗਾ, ਉਹ ਠੀਕ ਆ, ਉਹਨਾਂ ਨੇ ਇੱਕ ਸੋਲੀਡੈਰਿਟੀ ਸ਼ੋਅ ਕੀਤੀ, ਉਹ ਬਹੁਤ ਪੋਜ਼ਿਟਿਵ ਆ, ਜਿਹੜਾ ਕਿ ਸ਼ਾਇਦ ਇਹਨਾਂ ਸਰਕਾਰਾਂ ਨੂੰ, ਦਿੱਲੀ ਸਰਕਾਰ ਨੂੰ ਤੇ ਚੰਡੀਗੜ੍ਹ ਦੀ ਸਰਕਾਰ ਨੂੰ ਲੱਗਦਾ ਹੋਊਗਾ ਵੀ ਉਹ ਪਹਿਲੇ ਅਸੀਂ ਆਈਸੋਲੇਟ ਕਰ ਚੁੱਕੇ ਆ। ਤੁਹਾਨੂੰ ਪਤਾ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਮੀਟਿੰਗ 'ਚ ਉੱਠ ਕੇ ਗਏ ਆ ਔਰ ਕਿਸਾਨਾਂ ਨੇ ਇਨਸਲਟ ਫੀਲ ਕੀਤਾ ਸੀਗਾ, ਜਾਂ ਜਿਸ ਤਰੀਕੇ ਨਾਲ ਉਹਨਾਂ ਨੇ ਉੱਥੇ ਜਾਣਾ ਸੀਗਾ ਛੱਬੀ ਸਤਾਈ ਨੂੰ ਔਰ ਉਹਦੇ ਵਿੱਚ ਜਿਹੜਾ ਹੈਗਾ ਸੀ ਉਹਨਾਂ ਨੂੰ ਘਰਾਂ 'ਚ ਡਿਟੇਨ ਕੀਤਾ ਗਿਆ, ਨਹੀਂ ਜਾਣ ਦਿੱਤਾ। ਉਹਨਾਂ ਨੇ ਜਾਣਾ ਸੀ ਮੇਰੇ ਖਿਆਲ ਚੌਂਤੀ ਦੀ ਮੈਂ ਜੇ ਗਰਾਊਂਡ 'ਚ ਜਾਣਾ ਸੀ, ਨਹੀਂ ਜਾਣ ਦਿੱਤਾ, ਉਹ ਵੱਖਰੇ ਹੋ ਗਏ। ਆ ਉਦੋਂ ਲੱਗਾ ਸੀਗਾ ਵੀ ਇਹ ਵੱਖਰੇ ਹੋ ਗਏ, ਉਹ ਵੱਖਰੇ ਹੋ ਗਏ, ਹੁਣ ਦੋਵਾਂ ਨੂੰ ਵੱਖਰਿਆਂ ਵੱਖਰਿਆਂ ਕਰਤਾ। ਪਰ ਮੈਨੂੰ ਲੱਗਦਾ ਕਿ ਉਹਨਾਂ ਜਿਹੜੀਆਂ ਜਥੇਬੰਦੀਆਂ ਦੀ, ਕਿਉਂਕਿ ਮੈਚੁਰ ਲੀਡਰਸ਼ਿਪ ਹੈਗੀ, ਉਹਨਾਂ ਨੇ ਜਿਹੜੀ ਕਾਲ ਦਿੱਤੀ ਆ, ਕਾਲ ਦਾ ਅਸਰ ਹੋਵੇ ਨਾ ਹੋਵੇ ਉਹਨੂੰ ਬਾਅਦ 'ਚ ਦੇਖਾਂਗੇ, ਪਰ ਇੱਕ ਗੱਲ ਬਹੁਤ ਜ਼ਰੂਰੀ ਆ ਗਈ ਕਿ ਇਹਨਾਂ ਉਹਨਾਂ ਨੇ ਕਿਹਾ ਕਿ ਖਾਸ ਕਰਕੇ ਅਸੀਂ ਆਪਣੀ ਜਥੇਬੰਦੀਆਂ ਭਰਾਤਰੀ ਜਥੇਬੰਦੀਆਂ ਦੇ ਨਾਲ ਹੈਗੇ ਆ ਅਗਲਾ ਐਕਸ਼ਨ ਉਸ ਤਰੀਕੇ ਨਾਲ ਜੁੜਿਆ ਜਾਊਗਾ। ਪਰ ਮੈਨੂੰ ਲੱਗਦਾ ਵੀ ਕਾਲ ਦੇ ਦੇਣਾ, ਬਾਰ-ਬਾਰ ਰੇਲ ਗੱਡੀਆਂ ਬੰਦ ਕਰ ਦੇਣਾ, ਸ਼ਾਇਦ ਹੁਣ ਓਨਾ ਇਫੈਕਟਿਵ ਨਾ ਹੋਵੇ ਆਉਣ ਵਾਲੇ ਸਮੇਂ 'ਚ। ਕਿਸਾਨਾਂ ਨੂੰ ਵੀ ਕੋਈ ਨਾ ਕੋਈ ਨਵੀਂ ਸਟ੍ਰੈਟਜੀ, ਤਾਂ ਕਿ ਲੋਕ ਰਾਏ ਇਹਨਾਂ ਦੇ ਨਾਲ ਹੋਵੇ, ਲੋਕ ਇਹਨਾਂ ਦੇ ਨਾਲ ਆਉਣ ਔਰ ਸਰਕਾਰ ਤੇ ਭਾਰ ਪਾਇਆ ਜਾਵੇ, ਸਰਕਾਰ ਦੀਆਂ ਜਿਹੜੀਆਂ ਤਰੁੱਟੀਆਂ ਲੱਭੀਆਂ ਜਾਣ। ਕੇਂਦਰ ਸਰਕਾਰ ਹੈ, ਸਟੇਟ ਗਵਰਨਮੈਂਟ ਹੈਗੀ ਆ, ਕਿਸ ਤਰੀਕੇ ਨਾਲ ਇਹ ਏਜੰਡਾ ਲੋਕਾਂ ਸਾਹਮਣੇ ਰੱਖਿਆ ਜਾਵੇ, ਕਿਸਾਨੀ ਦਾ ਏਜੰਡਾ ਰੱਖਿਆ ਜਾਵੇ, ਜ਼ਿਆਦਾ ਪ੍ਰੈਗਮੈਟਿਕ ਹੋ ਕੇ ਆਪਣੀ ਸਟਰੈਂਥ ਨੂੰ ਵੀ ਸਾਹਮਣੇ ਰੱਖ ਕੇ। ਕੋਈ ਵੀ ਅੰਦੋਲਨ ਆਪਾਂ ਸਾਰੇ ਜਾਣਦੇ ਹਾਂ, ਜਿੰਨਾ ਚਿਰ ਲੋਕ ਨਾਲ ਨਹੀਂ ਹੁੰਦੇ ਉਹ ਅੰਦੋਲਨ ਜਿਹੜਾ ਹੈਗਾ ਉਹ ਲੌਜੀਕਲ ਐਂਡ ਤੇ ਲਿਜਾਣਾ ਬਹੁਤ ਮੁਸ਼ਕਲ ਹੋ ਜਾਂਦਾ, ਕਿਉਂਕਿ ਬਾਰ-ਬਾਰ ਧਰਨਿਆਂ ਦੀ ਗੱਲ ਆਉਂਦੀ ਆ, ਕਿਉਂਕਿ ਇੱਕ ਵਰਤਾਰਾ ਬਣ ਗਿਆ, ਇੱਕ ਨਰੇਟਿਵ ਬਣ ਗਿਆ ਵੀ ਇਹ ਕਿਸਾਨਾਂ ਨੂੰ ਕੰਮ ਹੀ ਇਹ ਹੈਗਾ। ਇਹ ਬਣਿਆ punjab ਦੇ ਵਿੱਚ, ਇਹ ਬਣਾਇਆ ਗਿਆ ਜਾਂ ਬਣਿਆ, ਇਹਨਾਂ ਦਾ ਕੰਮ ਹੀ ਇਹ ਹੈਗਾ ਵਾ ਵੀ ਇਹ ਕੋਈ ਕੰਮ ਨਹੀਂ ਹੈਗਾ।
ਹਾਂਜੀ, ਬਿਲਕੁਲ। ਲੋਕ ਕਹਿਣ ਲੱਗ ਗਏ ਸੀ ਜੀ ਵੀ ਇਹ ਇਹ ਕੰਮ ਹੀ ਨਹੀਂ, ਸੜਕਾਂ ਨਹੀਂ ਚੱਲਣਾ, ਕੰਮ ਨਹੀਂ ਚੱਲਣ ਦਿੰਦੇ, ਧਰਨਿਆਂ ਦਾ ਕਲਚਰ
ਇਹ ਇਹ ਇਸੇ ਕਰਕੇ ਵੀ ਰਸਤੇ 'ਚ ਰੁਕਾਵਟ ਹੈ, ਇਹ ਲੋਕਾਂ ਦੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਪਿਆ ਹੈਗਾ। ਤੇ ਜਦੋਂ ਇਦਾਂ ਦੀ ਗੱਲ ਹੋ ਜਾਂਦੀ, ਜੇ ਕਿਸਾਨਾਂ ਨੂੰ ਉਸ ਕਿਸਮ ਦੀ ਸਪੋਰਟ ਤੋਂ ਬਿਨਾਂ, ਵੱਡੀ ਸਪੋਰਟ ਤੋਂ ਬਿਨਾਂ ਕੋਈ ਐਕਸ਼ਨ ਲੈਂਦੇ ਆ ਔਰ ਉਹ ਐਕਸ਼ਨ ਸਿਰੇ ਨਹੀਂ ਲੱਗਦਾ, ਇਹ ਗੱਲ ਬਹੁਤ ਕਲੀਅਰ ਆ ਵੀ ਕੇਂਦਰ ਦੀ ਸਰਕਾਰ ਤੇ punjab ਦੀ ਸਰਕਾਰ, ਕਿਉਂਕਿ ਕਾਰਪੋਰੇਟ ਦਾ ਏਜੰਡਾ ਹੈਗਾ, ਵੱਡੇ ਤੌਰ ਤੇ ਅਮਰੀਕਾ ਵੀ ਪ੍ਰੈਸ਼ਰ ਕਰ ਰਿਹਾ ਵਾ ਜਾਂ ਦੁਨੀਆ 'ਚ ਹੋ ਰਿਹਾ ਵਾ, ਤਾਂ ਇਸ ਕਰਕੇ ਜਿਹੜੀਆਂ ਇਹਨਾਂ ਦੀਆਂ ਮੰਗਾਂ ਵਾ, ਉਹ ਮੰਗਾਂ ਨੂੰ ਸਿਰਫ punjab ਦੇ ਕਿਸਾਨਾਂ ਤੱਕ ਨਾ ਸੀਮਿਤ ਕੀਤਾ ਜਾਵੇ, ਫਿਰ ਵੈਸਟਰਨ ਯੂਪੀ ਯੂਪੀ ਨੂੰ ਲਿਆਂਦਾ ਜਾਵੇ, ਹੋਰਨਾਂ ਸਟੇਟਾਂ ਦੀਆਂ ਵੱਡੀਆਂ ਜਥੇਬੰਦੀਆਂ ਜਿਹੜੀਆਂ ਹੈਗੀਆਂ ਸਾਰਿਆਂ ਨੂੰ ਇਕੱਠਿਆਂ ਕਰਕੇ ਇੱਕ ਉਹ ਸਟ੍ਰੈਟਜੀ ਬਣਾਈ ਜਾਵੇ ਕਿ ਜਿਹੜਾ ਆਲ ਇੰਡੀਆ ਲੈਵਲ ਤੇ ਜਿਹੜਾ ਐਕਸ਼ਨ ਬਣੇ ਔਰ ਜਿਸ ਐਕਸ਼ਨ ਦਾ ਜਿਹੜਾ ਅਸਰ ਵਾ ਸਿੱਧੇ ਤੌਰ ਤੇ ਇਹਨਾਂ ਦੇ ਉੱਤੇ ਪਵੇ।
ਪਿਆ ਜੀ, ਪਿਆ।
ਤਾਂ ਪੋਸੀਬਲ ਕੁਛ ਨਾ।
ਪ੍ਰੋਫੈਸਰ, ਵਨ ਲਾਸਟ ਕੁਐਸਚਨ, ਕੀ ਤੁਸੀਂ ਇਹ ਸਮਝਦੇ ਹੋ ਜੋ ਕੁਝ punjab police ਨੇ ਰਾਤੀ ਕੀਤਾ ਉਹਦੇ ਤੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਦਾ ਕੋਈ ਡਾਇਰੈਕਟ ਪ੍ਰਭਾਵ ਜਾਂ ਇਨਸਟਰਕਸ਼ਨ? ਕਿਉਂਕਿ ਚਰਚਾ ਵੀ ਹੁੰਦੀ ਹੈ ਨਾ ਜੀ, Bhagwant Mann is inclined towards Amit Shah ਨਾਲ ਉਹਦੀ ਗੱਲਬਾਤ ਹੈਗੀ ਆ ਤੇ ਆ bhagwant mann ਬੀਜੇਪੀ ਸਰਕਾਰ ਦੇ ਨੇੜੇ ਹੋ ਗਿਆ, ਇਹ ਆਮ ਚਰਚਾ ਚੈਨਲਾਂ ਤੇ ਚੱਲਦੀ ਆ। ਇਹਦੇ ਬਾਰੇ ਤੁਸੀਂ ਕੀ ਪ੍ਰਤੀਕਰਮ ਦਿਓਗੇ?
ਵੇਖੋ, ਪੰਜਾਹ ਪਰਸੈਂਟ ਏਰੀਆ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਦੇ ਪਹਿਲੋਂ ਥੱਲੇ ਹੈਗਾ, ਸਤਾਈ ਹਜ਼ਾਰ ਕਿਲੋਮੀਟਰ, ਪੰਜਾਹ ਕਿਲੋਮੀਟਰ ਵਾਲਾ ਬਾਰਡਰ ਤੋਂ ਲੈ ਕੇ ਹਰ ਕਿਸਮ ਦੀ ਇੰਟੈਲੀਜੈਂਸ ਏਜੰਸੀ ਜਿਹੜੀਆਂ punjab 'ਚ ਬੈਠੀਆਂ ਹੈ, punjab ਦੇ ਬਿਊਰੋਕਰੇਟ ਸਟਰਕਚਰ, ਇਹ ਕਿੱਦਾਂ ਅਸੀਂ ਮੰਨ ਸਕਦੇ ਹਾਂ ਕਿ ਸੈਂਟਰ ਨੂੰ ਨਾ ਪਤਾ ਹੋਵੇ ਜਾਂ ਸਟੇਟ, ਹੋ ਸਕਦਾ ਇਹ ਏਜੰਡਾ ਹੀ ਸੈਂਟਰ ਵਾਲਿਆਂ ਨੇ ਬਣਾਇਆ ਹੋਵੇ, bhagwant mann ਨੂੰ ਕਿਹਾ ਇਹਨੂੰ ਇੰਪਲੀਮੈਂਟ ਕਰ, ਔਰ ਮਾਹੌਲ ਪਹਿਲੋਂ ਉਹ ਬਣਾਇਆ ਗਿਆ ਕਿ ਜਿਹੜੀ ਥੋੜੀ ਮਾਹੌਲ ਇਦਾਂ ਦਾ ਬਣਾਇਆ ਗਿਆ, ਫਿਰ ਮਿਲਣੀ ਕਰਾਈ ਗਈ, ਤਾਂ ਉਹ ਸਾਰਾ ਕੁਝ ਕੀਤਾ ਗਿਆ।
ਹੂੰ
ਸੈਂਟਰ ਦੀ ਜਾਂ ਸਟੇਟ ਦੀ ਮਰਜ਼ੀ ਤੋਂ ਬਿਨਾਂ ਪੋਸੀਬਲ ਨਹੀਂ।
ਪੋਸੀਬਲ।
ਸਟੇਟਾਂ ਦੀ ਔਕਾਤ ਇਸ ਵੇਲੇ ਸਿਰਫ ਇੱਕ ਮਿਊਨਿਸਪੈਲਿਟੀ ਤੋਂ ਵੱਧ ਨਹੀਂ ਹੈ, ਇੱਕ ਮਿਊਨਿਸਪੈਲਿਟੀ ਤੋਂ ਵੱਧ ਸਟੇਟਾਂ ਦੀ ਔਕਾਤ ਨਹੀਂ ਹੈਗੀ। ਜਿਸ ਕਿਸਮ ਦੀ ਇੰਟੈਲੀਜੈਂਸ ਹੈਗੀ ਆ, ਜਿਸ ਕਿਸਮ ਦਾ ਸਾਰਾ ਕੁਝ ਹੈਗਾ, ਇਹ ਸਾਰਾ ਕੁਝ ਸੈਂਟਰ ਸਰਕਾਰ ਹੋ ਸਕਦਾ ਉਹਨਾਂ ਨੂੰ ਖੁਸ਼ ਕਰਨ ਵਾਲੇ ਪਾਸੇ ਵੱਲ ਵੀ ਹੋਵੇ, ਹੋ ਸਕਦਾ ਪਿੱਛੋਂ ਦਬਾਅ ਆਇਆ ਵੀ ਡਿਲੂਟ ਕੀਤਾ ਜਾਵੇ। ਭਗਵੰਤ ਮਾਨ ਉਹਨਾਂ ਨੂੰ ਪਤਾ ਕਿ ਜਦੋਂ ਏਡੀ ਵੱਡੀ ਕਿਸਾਨੀ ਨਾਲ ਕਨਫਰੰਟ ਕਰਕੇ ਉਹ ਆਪਣੇ ਪੋਲੀਟੀਕਲ ਸਰਵਾਈਵਲ ਉੱਤੇ ਕੁਐਸਚਨ ਮਾਰਕ ਕਰ ਰਹੇ ਆ, ਤੇ ਇਹਦਾ ਮਤਲਬ ਇਹ ਹੈਗਾ ਕਿ ਇਹ ਨਹੀਂ ਹੋ ਸਕਦਾ ਵੀ ਸੈਂਟਰ ਨੂੰ ਨਾ ਪਤਾ ਹੋਵੇ।
ਜੀ ਜੀ
ਇਹ ਵੀ ਨਹੀਂ ਹੋ ਸਕਦਾ ਕਿ ਭਗਵੰਤ ਮਾਨ ਸਾਹਿਬ ਜਿਹੜੇ ਆ ਉਹਨਾਂ ਦੀ ਕਹੀ ਗੱਲ ਨੂੰ ਮੋੜ ਸਕਣ ਜਾਂ ਵਾਈਸ ਵਰਸਾ ਹੋਵੇ। ਇਹ ਇੱਕ ਆਰਗੇਨਾਈਜ਼ ਯੂਨਾਈਟਿਡ ਜਿਹੜਾ ਹੈਗਾ ਐਕਸ਼ਨ ਹੈਗਾ, ਬਹੁਤ ਮੈਟੀਕੂਲਸਲੀ ਜਿਹੜਾ ਇਹ ਗੱਲ ਹੈਗੀ ਸੀ। ਕਿਸਾਨ ਕੱਲ ਤੋਂ ਜਦੋਂ ਉੱਥੇ ਫੌਜਾਂ ਆਉਣੀਆਂ, ਮਤਲਬ police ਲਿਆਉਣੀ ਸ਼ੁਰੂ ਕਰਤੀ ਸੀਗੀ, ਕਿਸਾਨਾਂ ਨੂੰ ਥੋੜੀ ਹੈਗੀ ਸੀ, ਪਰ ਕਿਸਾਨ ਓਵਰ ਕੌਨਫੀਡੈਂਟ ਸੀ, ਲੀਡਰ ਓਵਰ ਕੌਨਫੀਡੈਂਟ ਸੀਗੇ। ਉਹਨਾਂ ਨੂੰ ਲੱਗਦਾ ਸੀ ਵੀ ਠੀਕ ਆ, ਸਾਨੂੰ ਕੁਛ ਨਹੀਂ ਕਹਿੰਦੇ, ਸਾਡੇ ਨਾਲ ਗੱਲਬਾਤ ਕਰਦੇ ਆ। ਪਰ ਇਹ ਤਰੀਕੇ ਹੁੰਦੇ ਸਰਕਾਰਾਂ ਦੇ ਕਿ ਜਿਹਦੇ ਵਿੱਚ ਲਿਆ ਕੇ ਉਹਨਾਂ ਨੇ ਕੇਂਦਰ ਵਾਲੇ ਕਹਿਣਗੇ ਅਸੀਂ ਗੱਲਬਾਤ ਕਰਦੇ, ਵੇਖੋ ਸਪੇਸ ਕਿੱਥੇ ਮਿਲੀ ਆ, ਜਗ੍ਹਾ ਐਗਜ਼ਿਟ ਕਿੱਥੇ ਮਿਲੀ ਆ। ਕੇਂਦਰ ਵਾਲੇ ਉੱਥੇ ਚਲੇ ਗਏ, ਉਹ ਬੀਜੇਪੀ ਵਾਲੇ ਇਹਨਾਂ ਨੂੰ ਕਹੀ ਜਾਣ ਡਏ ਆ, ਸਾਰਾ ਭਾਰ ਇਹਨਾਂ ਦੇ ਗਲ ਦੇ ਉੱਤੇ ਪਾ ਦਿੱਤਾ।
Thank you professor Sahib for your time ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਮਾਂ ਦਿੱਤਾ ਔਰ ਆਪਣੀ ਡੂੰਘੀ ਜਾਣਕਾਰੀ ਔਰ ਸੋਚ ਦੇ ਨਾਲ ਸਾਡੇ ਜਿਹੜੇ ਦਰਸ਼ਕ ਹੈ ਉਹਨਾਂ ਨੂੰ ਤੁਸੀਂ ਅਪਡੇਟ ਕੀਤਾ, ਅਵੇਅਰ ਕੀਤਾ। ਸਤਿ ਸ਼੍ਰੀ ਅਕਾਲ ਜੀ, ਖੁਦਾ ਹਾਫਿਜ਼।